ਬਾਰਿਸ਼ 'ਚ ਵੀ ਆਉਣਾ ਪਿਆ ਤੇਰੇ ਕਰਕੇ ਮੈਨੂੰ ਧੱਕੇ ਖਾਣੇ ਪੈਂਦੇ ਨੇ ਦਰ ਦਰ ਦੇ।
ਧੱਕੇ ਕਾਹਦੇ ਖਾਣੇ ਪੈਂਦੇ ਆ, ਉਹ ਆਪਣੀ ਲੋੜ ਨੂੰ ਸਾਂਭਣਗੇ ਜਵਾਈ ਉਹਨਾਂ ਦਾ ਮਖੌਲ ਨਹੀਂ ਕੋਈ।
ਹਾਂ ਜਵਾਈ ਹੈ ਤੇ ਜੋ ਕਰਤੂਤਾ ਕਰਦਾ ਰਿਹਾ ਆਪਾਂ ਚੰਗਾ ਕੀਤਾ ਕੀ ਉਹਨਾਂ ਨਾਲ? ਮੈਨੂੰ ਤਾਂ ਬੂਹਾ ਖੜਕਾਉਣ ਲੱਗੇ ਵੀ ਸ਼ਰਮ ਆਉਂਦੀ ਪਈ ਹੈ। ਕਿਹੜੇ ਮੂੰਹ ਨਾਲ ਬੂਹਾ ਖੜਕਾਵਾਂ?
ਉਹ ਕੋਈ ਨਹੀਂ ਜਿੱਦਾਂ ਮਰਜ਼ੀ ਕੀਤਾ ਨਾ ਜਵਾਈ ਚ ਕੁਝ ਵੀ ਕਰ ਦੇਣਾ ਉਹਨਾਂ ਨੂੰ ਝੱਲਣਾ ਪੈਣਾ ਵਾ। ਜਵਾਈ ਮੈਂ ਉਹਨਾਂ ਦਾ ਮਖੌਲ ਥੋੜੀ ਕੋਈ।
ਚੱਲਣਾ ਪੈਣਾ ਚਲੋ ਵੇਖਦੇ ਹਾਂ ਅੰਦਰ ਜਾ ਕੇ ਕੀ ਕਰਦੇ।
ਜਾਂ ਖੜਕਾ ਬੂਹਾ ਫਿਰ।
ਇੱਕ ਸਿਆਪਾ ਥੋੜੀ ਹੈ ਦੂਜਾ ਜਿਹੜਾ ਕਾਰਨਾਮਾ ਕਰਦੇ ਫਰਜ਼ੀਆਂ ਕੰਪਨੀਆਂ ਖੋਲੀਆਂ ਜੇਲ੍ਹ ਅੰਦਰ ਦੀ ਹਵਾ ਖਾਇਆ ਤੂੰ ਹੁਣ ਤੇ ਅਖਬਾਰਾਂ ਵਿੱਚ ਵੀ ਨਾਂ ਆ ਗਿਆ। ਜੇ
ਉਹ ਕੋਈ ਗੱਲ ਨਹੀਂ ਅਖਬਾਰਾਂ 'ਚ ਆਏ ਜੇ ਭਾਵੇਂ ਜਿੱਥੇ ਮਰਜ਼ੀ ਸੁਰਖੀਆਂ 'ਚ ਆ ਜੇ ਉਹਨਾਂ ਦਾ ਮੈਂ ਜਵਾਈ ਰਹਿਣਾ ਵਾ ਤੇ ਉਹਨਾਂ ਮੇਰੇ ਥੱਲੇ ਰਹਿਣਾ ਵਾ ਤੈਨੂੰ ਮੈਂ ਕਹਿ ਦਿੱਤਾ ਹੀ
ਹੂੰ। ਜੇ ਕਿਤੇ ਸਿਆਪਾ ਕਰਨਾ ਇਹਨਾਂ ਨੇ ਅਖਬਾਰ ਵੇਖ ਲਈ ਹੋਈ ਨਾ ਤੇ ਹੋਰ ਸਾਡੇ ਜੋਗੀ ਮੁਸੀਬਤ ਪੈ ਜਾਣੀ ਹੈ।
ਉਹ ਕੋਈ ਗੱਲ ਨਹੀਂ ਤੇਰੇ ਸਾਹਮਣੇ ਸਭ ਕੁਝ ਹੋ ਜਾਣਾ ਵੇਖੀ ਅੱਗੇ ਪਿੱਛੇ ਭੱਜਣਗੇ।
ਹੂੰ, ਸਾਹਮਣੇ ਹੋ ਜਾਣਾ ਚਲੋ ਵੇਖਦੀ
ਆਹੋ। ਜਵਾਈ ਉਹਨਾਂ ਦਾ ਕੋਈ ਮਖੌਲ ਥੋੜੀ ਆ। ਖੜਕਾ ਬੂਹਾ।
ਰਣਜੀਤ ਪੁੱਤ
ਹਾਂਜੀ ਮੰਮੀ।
ਹੁਣ ਮੈਂ ਇਹ ਸੋਚਣ ਡਈ ਵੀ ਪੁੱਤ ਜੋ ਪੈਸਾ ਟਕਾ ਸੀ ਉਧਰ ਲਾ ਲਿਆ ਆਪਾਂ ਤੇ ਹੁਣ ਆਪਣੇ ਕੰਮ ਦਾ ਕੀ ਬਣੂਗਾ? ਆਪਾਂ ਪੁੱਤ ਕਿਸ ਤਰ੍ਹਾਂ ਗੁਜ਼ਾਰਾ ਕਰਾਂਗੇ ਜੇ ਕੰਮ ਹੋਊਗਾ ਤੇ ਫੇਰ ਹੀ ਆ ਹੁਣ ਮੈਨੂੰ ਤੇ ਇਹ ਟੈਨਸ਼ਨ ਵੜ ਵੜ ਖਾਈ ਜਾਂਦੀ ਆ ਵੀ ਪੈਸਾ ਟਕਾ ਤੇ ਉਹਨੂੰ ਦੇ ਗਵਾਇਆ ਕੀ ਕਰਤੂਤਾਂ ਉਹਨੇ ਘੋਲਣਾ ਵਾ।
ਉਹੀ ਤੇ ਮੰਮੀ ਮੈਂ ਸੋਚਣ ਦਿਆ ਵਾਂ ਜਿਹੜੇ ਵਿਮਲ ਮੈਨੂੰ ਪੈਸੇ ਦੇ ਗਏ ਸੀ ਚੰਗਾ ਭਲਾ ਮੇਰਾ ਕੋਈ ਕੰਮ ਸੈੱਟ ਹੋ ਜਾਣਾ ਸੀਗਾ ਸੱਚੀ। ਅੱਧੇ ਪੈਸੇ ਤੇ ਉਹਨੂੰ ਦੇ ਆਇਆ ਤੇ ਹੁਣ ਮੈਂ ਕੀ ਕਰਾਂ ਦੱਸ? ਤੇ ਅੱਧੇ ਪੈਸੇ ਮੇਰੇ ਉਹਨੂੰ ਕਹੋ ਗੁੰਜੀ ਹੋ ਗਏ ਦੂਜੇ ਬੰਨੇ ਜਦੋਂ ਉਹਨੂੰ ਫਸਾਤਾ ਵਾ। ਤੇ ਰਿਹਾ ਮੇਰੇ ਤੋਂ ਕੀ ਫੇਰ ਉਹ ਗੱਲ।
ਪੁੱਤ ਜਿੱਥੇ ਹਾਂ ਆਪਾਂ ਉੱਥੇ ਹੀ ਆਣ ਕੇ ਫੇਰ ਖਲੋ ਗਏ ਆ। ਆਪਾਂ ਸੋਚਿਆ ਕੁਛ ਹੋਰ ਵੇਖ ਉਹਨੇ ਕੁੜੀ ਨੇ ਆਪਣੀ ਮਦਦ ਕੀਤੀ ਵੀ ਲੈ ਭਰਾ ਆਪਣਾ ਕੰਮ ਤੋਰ ਲਾ ਤੇ ਰੋਟੀ ਖਾ। ਤੇ ਉਹਨੇ ਹੋਰ ਨਵਾਂ ਚੰਦ ਚੜਾਤਾ। ਤੇ ਪੁੱਤ
ਆਹੋ ਮਾਤਾ ਮੈਨੂੰ ਸਮਝ ਨਹੀਂ ਆਉਂਦੀ ਕਰਾਂ ਤੇ ਕਰਾਂ ਮੈਂ ਕੀ।
ਤੇ ਪੁੱਤ ਕੱਲ ਨਾ ਮੈਨੂੰ ਤੇਰੇ ਮਾਮੇ ਦਾ ਫੋਨ ਆਇਆ ਸੀ।
ਹੂੰ।
ਭਰਾ ਉਹਨਾਂ ਤੇ ਸਾਰੀਆਂ ਕਰਤੂਤਾਂ ਅਖਬਾਰਾਂ ਤੱਕ ਤੇ ਗੱਲਾਂ ਚਲ ਗਈਆਂ ਵਾ ਕਿੱਥੋਂ ਤੱਕ ਤੇ ਇਹਦੀ ਬਦਨਾਮੀ ਹੋ ਗਈ ਆ ਤਾਂ ਮੈਨੂੰ ਤੇ ਆਪ ਗੋੜ ਗੋੜੀ ਸ਼ਰਮ ਆਈ।
ਹੈਂ? ਮਾਮੇ ਨੂੰ ਪਤਾ ਲੱਗ ਗਿਆ ਵਾ?
ਮਾਮੇ ਨੂੰ ਪਤਾ ਲੱਗ ਗਿਆ।
ਲੈ ਲਾ।
ਜਦੋਂ ਪੁੱਤ ਅਖਬਾਰਾਂ 'ਚ ਗੱਲ ਆ ਜਾਏ ਫਿਰ ਸਾਰੇ ਵੇਂਦੇ ਆ। ਇੱਥੋਂ ਤੱਕ ਅਗਲੇ ਤੇ ਮੋਬਾਈਲਾਂ 'ਚ ਪਾ ਦਿੰਦੇ ਤੈਨੂੰ ਪਤਾ ਤਾਂ ਹੈਗਾ ਹੀ ਆ।
ਉਹ ਮਾਤਾ ਉਹ ਗੱਲ ਨਹੀਂ ਆ। ਅਖਬਾਰ ਅੱਜ ਕੱਲ ਬਹੁਤ ਲੋਕੀ ਘੱਟ ਪੜ੍ਹਦੇ ਆ। ਅੱਜ ਇਹਨਾਂ ਨੂੰ ਪਤਾ ਲੱਗ ਜਾਂਦਾ ਨਾ ਲਾਗੇ ਬੰਨੇ ਨੂੰ, ਇਹ ਤੁਹਾਡੇ ਜਵਾਈ ਨੂੰ ਜਾਂ ਤੁਹਾਡੇ ਰਿਸ਼ਤੇਦਾਰ ਨੂੰ ਇਦਾਂ ਆ ਤੇ ਸਪੈਸ਼ਲ ਅਖਬਾਰ ਲੈ ਕੇ ਜਾਂਦੀ। ਲੋਕੀ ਗੱਲਾਂ ਕਰਨ ਦੇ ਮਾਰੇ ਵੀ ਆਹ ਲੈ ਵੇਖੋ।
ਚੱਲ ਪੁੱਤ ਜੇ ਗੱਲਾਂ ਹੋਈਆਂ ਤੇ ਲੋਕਾਂ ਕੀਤੀਆਂ।
ਆ ਕੌਣ ਆ ਗਿਆ ਵਾ? ਇੱਕ ਮਿੰਟ ਮੈਂ ਵੇਖਣਾ।
ਵੇਖਾਂ ਕੌਣ ਆਇਆ।
ਆਹ ਪਤਾ ਨਹੀਂ ਕਿਹੜਾ ਆਇਆ
ਮੀਂਹ ਵਰਨ ਡਿਆ ਕੀਤਾ ਕੌਣ ਆ ਗਿਆ ਚੱਲ ਵੇਖ ਲਾ ਵੇਖ ਲਾ।
ਅਵੇ ਨਾ ਮਾਤਾ। ਆ ਬਾਹਰ ਪਤਾ ਨੀ ਕੌਣ ਆਇਆ ਈ।
ਕੌਣ ਹੈ ਬਾਹਰ? ਵੇਖੋ ਹਾਂ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਤੁਸੀਂ
ਹਾਂ।
ਬਾਰਿਸ਼ ਬੜੀ ਪੈਂਦੀ ਵੀ ਬਾਹਰ ਮੀਂਹ ਬੜਾ ਪੈਂਦਾ ਪਿਆ।
ਤੁਸੀਂ ਕਿੱਧਰ ਆਏ ਕਿੱਧਰ?
ਇਹ ਕਿੱਧਰ ਬੈਗ ਚੁੱਕ ਕੇ ਆ ਗਈ ਆ? ਹੈਂ? ਕਿਤੇ ਉਹ ਕੁਝ ਤੇ ਨਹੀਂ ਜੋ ਅਖਬਾਰਾਂ 'ਚ ਵੇਖਿਆ ਸੀ।
ਉਹ ਹੈਲੋ ਕਿੱਧਰ ਮੂੰਹ ਚੁੱਕਿਆ?
ਕਿਉਂ ਮੂੰਹ ਬਾਹਰ ਆ ਕਹੀਏ?
ਆ ਤੋ ਹੀ ਯਾਰ।
ਚੱਲ ਤੂੰ ਗਾਂਹ ਤੁਰ।
ਗੁਰਪ੍ਰੀਤ ਤੂੰ?
ਕਿੱਥੋਂ ਆ ਗਏ? ਗੱਡੀ ਗੁੱਡੀ ਵੀ ਨਹੀਂ ਦੀਦੀ ਇਹਨਾਂ ਦੀ ਅੱਜ ਇੱਥੇ। ਚੱਲ ਵੇਣੇ ਕੀ ਜਾਂਦੇ ਭਲਾ।
ਗੁਰਪ੍ਰੀਤ ਤੂੰ ਕਿੱਧਰ? ਦੋਵੇਂ ਜਾਣੇ?
ਤੇ ਆਪਣੇ ਘਰ ਹੀ ਆਏ ਆ ਨਾਲੇ ਇੰਨੀ ਬਾਰਿਸ਼ ਬਾਹਰ ਆਂਦੀ ਵੀ ਆ। ਅੰਦਰ ਤੇ ਵੜਨ ਦੇ ਤੈਨੂੰ ਮੈਂ ਦਲੀਜ ਤੇ ਹੀ ਸਾਰਾ ਹਾਲ ਚਾਲ ਦੱਸ ਦਵਾਂ।
ਤੇ ਤੇ ਬੂਹੇ 'ਚ ਸਵਾਲ ਜਵਾਬ ਕਰੀ ਜਾਂਦੇ ਨੰਗਾ ਤੂੰ
ਆਹੋ।
ਆਪਣਾ ਘਰ? ਕਿਹੜਾ?
ਆਪਣਾ ਹੀ ਆ ਮੇਰਾ ਅੰਦਰ ਪਿੱਛੇ ਹੋ। ਹਾਂ।
ਹੈ ਧੱਕੇ ਨਾਲ ਹੀ ਆਪਣਾ ਘਰ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਠੀਕ ਹੈ। ਹਾਂ ਪੁੱਤ ਤੁਸੀਂ ਐਡਾ ਮੀਂਹ ਚ ਭੱਜੇ ਆਏ ਜੇ।
ਤੇ ਫਿਰ ਆਪਣੇ ਵੱਲ ਹੀ ਜਾਈਦਾ ਹੋਰ ਕਿੱਥੇ ਜਾਈਦਾ?
ਫਿਰ ਕੀ ਹੋਇਆ?
ਨਹੀਂ ਪੁੱਤ ਮੇਰਾ ਮਤਲਬ ਉਹ ਨਹੀਂ ਸੀ, ਮੈਂ ਕਿਹਾ ਮੀਂਹ ਇੰਨਾ ਵਰਨ ਡਿਆ ਬਾਹਰ।
ਮੰਮੀ ਉਹ ਲੈ ਕੇ ਆਏ ਆ ਟੈਚੀ ਨਾਲ ਹੀ। ਇਹ ਕੀ ਹੋਇਆ ਗੁਰਪ੍ਰੀਤ? ਟੈਚੀ ਲੈ ਕੇ ਕਿੱਧਰ ਆਏ ਜੇ ਉਹ ਵੀ ਮੀਂਹ ਵਰਦੇ ਚ?
ਤੇ ਭਾਬੀ ਟੈਚੀ ਕਿਹੜਾ ਪਹਿਲੀ ਰੀ ਲਿਆਂਦਾ ਵਾ? ਅੱਗੇ ਵੀ ਨਿਆਣੇ ਆਉਂਦੇ ਨਾਲ ਛੁੱਟੀਆਂ 'ਚ ਰਹਿਣ ਹੀ ਆਈਦਾ ਹੀ ਆ। ਟੈਚੀ ਉਹਦੇ ਅੱਗੇ ਲਿਆਂਦਾ ਕਦੀ?
ਨਿਆਣੇ?
ਆਪਾਂ ਨਿਆਣੇ ਹੀ ਆ ਮੰਮੀ ਦੇ ਨਿਆਣੇ ਨਹੀਂ ਆ।
ਨਹੀਂ ਨਹੀਂ ਮੇਰਾ ਮਤਲਬ ਇਹ ਆ ਕਿ ਏਡੇ ਮੀਂਹ ਚ ਤੁਸੀਂ ਮਤਲਬ ਰਹਿਣ ਆਏ ਜੇ?
ਲੈ।
ਕੀ ਹਿਸਾਬ ਕਿਤਾਬ ਆ? ਖੁੱਲ ਕੇ ਗੱਲ ਕਰੋ।
ਤੇ ਰਹਿ ਵੀ ਬਾਬਾ।
ਹਾਂ ਰਹਿਣ ਹੀ ਆਏ ਆ ਹੋਰ ਕੀ ਕਰਨ ਆਏ ਇੱਥੇ?
ਕੀ ਕਰ
ਟੈਚੀ ਦਾ ਮਤਲਬ ਕੀ ਹੁੰਦਾ ਹੈ? ਕੱਪੜੇ ਲੈ ਕੇ ਆਇਆ ਅਗਲਾ ਹਰ ਚੀਜ਼ ਆਪਣੀ ਸੁਵਿਧਾ ਦੀ ਲੈ ਕੇ ਆਇਆ ਵੇ ਹੋਰ ਕੀ ਲੈ ਕੇ ਆਇਆ?
ਨਹੀਂ ਸੁੱਖੀ ਸਾਂਦੀ ਰਹਿਣ ਮੈਨੂੰ ਸਮਝ ਨਹੀਂ ਲੱਗੀ ਕੋਈ ਘਰ ਦਾ।
ਸਿੱਧੀ ਜੀ ਗੱਲ ਪੁੱਛਣ ਦੀ ਆ ਉੱਥੇ ਠੀਕ ਠਾਕ ਆ ਘਰ ਤੁਹਾਡੇ ਕੋਲ ਹੀ ਆ ਤੁਹਾਡਾ?
ਆਹੋ।
ਹਾਂ ਸਭ ਕੁਝ ਤਾਂ ਤੁਹਾਡੇ ਕੋਲ ਹੈ ਉਹ ਘਰ ਨੂੰ ਕੀ ਹੋਣਾ ਸਾਡੇ?
ਲੈ ਦੱਸੋ।
ਸਾਡਾ ਸਭ ਕੁਝ ਤੁਹਾਡੇ ਕੋਲ ਹੈ।
ਗੱਲਾਂ ਕਿਤੇ ਪਾਣੀ ਨਾਲ ਧਾਣੀ।
ਆਹੋ ਜਾਓ ਪਾਣੀ ਚਾਹ ਬਣਾ ਕੇ ਤੇ ਲਿਆਓ ਕੁਛ।
ਦੱਸੋ। ਤੇ ਚਾਹ ਨਾ ਪਾਣੀ ਦੱਸੋ ਮੰਮੀ ਤੁਸੀਂ ਕਹਿੰਦੇ ਪਾਣੀ
ਆ ਪਾਣੀ ਲੈ ਕੇ ਆਈਏ।
ਜਵਾਈ ਘਰ ਆਇਆ ਤੁਸੀਂ ਤੇ ਪਤਾ ਨਹੀਂ।
ਕਿੱਦਾਂ ਦੇ ਸਵਾਲ ਕਰਨ ਡਿਆ ਪਏ ਤੁਸੀਂ?
ਆ ਪਾਣੀ ਲੈ ਕੇ ਆਈਏ ਯਾਰ।
ਪੁੱਤ ਉਹਨਾਂ ਦਾ ਇਹ ਮਤਲਬ ਨਹੀਂ ਸੀ।
ਹਾਂਜੀ।
ਉਹਨਾਂ ਤੇ ਇਹ ਪੁੱਛਿਆ ਵਾ ਵੀ ਸੁੱਖੀ ਸੰਦੀ ਐ ਬੜੇ ਬੜੇ ਤੇ ਮੀਂਹ ਵਰਨ ਡਿਆ ਤੇ ਬੰਦਾ ਦਿਨ ਦੁਨ ਲੱਗੇ ਤੇ ਆ ਜਾਂਦਾ ਤੇ ਤੁਸੀਂ ਟੈਚੀ ਲੈ ਕੇ ਇੱਕਦਮ ਆ ਗਏ ਘਰ ਠੀਕ ਠਾਕ ਆ ਕੋਈ ਗੱਲ ਤੇ ਨਹੀਂ।
ਹਾਂ ਮੰਮੀ ਮੰਮੀ ਸਭ ਠੀਕ ਹੈ। ਮੇਰਾ ਮਨ ਕੀਤਾ ਮੈਂ ਕਿਹਾ ਮੈਂ ਤੇ ਸੋਨੂੰ ਥੋੜੇ ਦਿਨ ਲਾ ਆਉਂਦੇ ਆ ਪੇਕੇ ਹੋਰ ਕੀ। ਮਨ ਉਦਾਸ ਹੋਇਆ ਸੀ ਮੇਰਾ ਕਿਉਂ ਸੋਨੂੰ?
ਹਾਂਜੀ ਮੀਂਹ ਤੇ ਸਾਨੂੰ ਨਾਲੇ ਰਾਹ ਚ ਆਇਆ ਵਾ ਅਸੀਂ ਮੀਂਹ ਚ ਥੋੜੀ ਤੁਰੇ ਘਰੋਂ।
ਆਹੋ ਆਪਾਂ ਮੀਂਹ ਚ ਸ਼ਦਾਈ ਹੈਗੇ ਘਰੋਂ ਮੀਂਹ ਚ ਤੁਰੇ ਆਵਾਂਗੇ।
ਵੀ ਸਾਡਾ ਨਹੀਂ ਕੁਛ ਹੈਗਾ ਤੁਸੀਂ ਏਦਾਂ ਸਵਾਲ ਕਰਨ ਡੇ ਜੇ।
ਆਹ।
ਸ਼ਮੀ ਆ ਤੈਨੂੰ ਕੀ ਲੱਗਦਾ ਭਲਾ?
ਹਾਂਜੀ।
ਕਿੱਧਰ ਆਏ ਆ? ਕੀ?
ਲੱਗਣਾ ਮੈਨੂੰ ਕੀ ਆ?
ਹਾਂ।
ਪੋਚੇ ਤੇ ਵੇਖੋ ਐ ਮਾਰਨ ਡਈ ਆ ਜਿੱਦਾਂ ਸਾਨੂੰ ਕੁਝ ਪਤਾ ਹੀ ਨਹੀਂ ਆ ਹੈ?
ਸਹੀ ਗੱਲ ਆ।
ਸਾਰੇ ਫੈਸਲੇ ਅਹੀਂ ਕਰਾ ਕੇ ਆਏ ਥਾਣੇ ਤੋਂ ਭਾਜੀ ਨੂੰ ਅਹੀਂ ਛਡਾ ਕੇ ਆਏ ਹੈ? ਰਾਤਾਂ ਨੂੰ ਅਹੀਂ ਭੱਜੇ ਫਿਰਦੇ ਰਹੇ ਤੇ ਆਣ ਕੇ ਆਖਣ ਡਈ ਆ ਸਭ ਠੀਕ ਠਾਕ ਆ ਕੋਈ ਗੱਲਬਾਤ ਹੀ ਨਹੀਂ ਹੋਈ।
ਇਹਨਾਂ ਨੂੰ ਐ ਲੱਗਦਾ ਸਾਨੂੰ ਪਤਾ ਕੁਝ ਨਹੀਂ ਆ।
ਮੈਨੂੰ ਲੱਗਦਾ ਰਣਜੀਤ ਇਹਨਾਂ ਦਾ ਘਰ ਘੁਰ ਵੀ ਚਲ ਗਿਆ ਜੇ ਸਾਰਾ ਤੇ ਉਹ ਟੈਚੀ ਚੁੱਕ ਕੇ ਜਿਹੜਾ ਆ ਗਏ ਆ ਨਾ ਆ ਰਹਿਣ ਨੂੰ ਜਗ੍ਹਾ ਨਹੀਂ ਜੇ ਬਚੀ।
ਸਹੀ ਗੱਲ ਆ।
ਤੁਹਾਨੂੰ ਕੀ ਲੱਗਣ ਡਿਆ ਵਾ?
ਲੱਗਦਾ ਕੀ ਹੈਗਾ ਇਦਾਂ ਵਾ ਤੇ?
ਪਤਾ ਨਹੀਂ ਕਿਤੇ ਇਹਨਾਂ ਦਾ ਮੈਨੂੰ।
ਮੇਰੀ ਗੱਲ ਮੇਰੀ ਗੱਲ ਸੁਣੋ, ਉਹ ਤੇ ਜੋ ਕਰਨ ਡੇ ਆ ਕਰਨ ਡੇ ਆ, ਆਪਣੇ ਲੋਕ ਘੁੰਮਣ ਆਏ ਆ ਵੀ ਇੱਥੇ ਘੁੰਮਣ ਆਏ ਆ ਤੇ ਪੋਚੇ ਪਾਉਣ ਡੇ। ਅਸੀਂ ਖੁਦ ਹੀ ਤੇ ਕਰਤਾ ਧਰਤਾ ਅਸੀਂ ਹਰ ਚੀਜ਼ ਦੇ, ਤੇ ਸਾਡੇ ਤੋਂ ਪਰਦਾ ਕਿੱਦਾਂ ਰਹਿ ਸਕਦਾ ਵਾ? ਰਹਿੰਦੀ ਖੁੰਦੀ ਅਸੀਂ ਅਖਬਾਰ ਤੇ ਨਿਊਜ਼ ਵੇਖ ਲਈ ਆ ਸਾਰੀ, ਬਕਾਉਨੇ ਆ ਇਹਨਾਂ ਨੂੰ। ਦੂਜੀ ਗੱਲ ਇਹ ਹੂੰ।
ਬਕਾਉਣ ਦੀ ਗੱਲ ਨਹੀਂ ਆ, ਮੇਰੀ ਗੱਲ ਸੁਣ। ਹੁਣ ਅਸੀਂ ਕਰ ਵੀ ਕੀ ਸਕਦੇ ਆ, ਜੋ ਵੀ ਮਾਤਾ ਦੇ ਹੱਥ ਹੀ ਆ।
ਯਾਰ ਮੇਰੀ ਗੱਲ ਸੁਣੋ, ਮਾਤਾ ਦੇ ਹੱਥ ਤੇ ਹੈਗਾ ਵਾ ਤੇ ਸਿਆਪੇ ਤੇ ਇੱਥੇ ਸਾਡੇ ਗਾਲੀ ਮੁੜ ਕੇ ਫੇਰ ਪੈਣੇ ਆ। ਮੇਰੀ ਗੱਲ ਸੁਣ ਲਓ, ਘਰ ਨਹੀਂ ਜੇ ਰੱਖਣਾ ਆਪਾਂ ਇਹਨਾਂ ਨੂੰ। ਇਹਦੇ ਜਿਹੜੇ ਪੈਰੀਂ ਆਏ ਆ ਨਾ ਉਸੇ ਪੈਰੀਂ ਵਾਪਸ ਹੋ ਜਾਣ ਤੇ ਚੰਗੀ ਗੱਲ ਆ।
ਉਹ ਬੋਲੀ ਜਾਨੀ, ਮੇਰੀ ਵੀ ਗੱਲ ਸੁਣ ਲੈ ਯਾਰ, ਮੈਨੂੰ ਹੋਰ ਟੈਨਸ਼ਨ 'ਚ ਪੈ ਗਿਆ। ਮੈਂ ਸੋਚਿਆ ਕਿ ਮੇਰੇ ਚਾਰ ਪੈਸੇ ਮੋੜ ਦੇਣਗੇ ਕਿਤੇ।
ਲੈ ਤੁਹਾਨੂੰ ਪੈਸੇ ਸੁੱਝਣ ਡਏ ਦੱਸੋ।
ਇਹ ਤੇ ਮੈਨੂੰ ਤੇ ਹੋਰ ਕੀ, ਇਹਦੇ ਮੇਰੇ ਤੇ ਲੈਣੇ ਤੇ ਦੇਣੇ ਹੁੰਦੇ ਆ ਕੰਮ ਉੱਤੇ।
ਓਏ ਆਪ ਘਰੋਂ ਬੇਘਰ ਹੋਏ ਆ, ਤੁਸੀਂ ਕਿਹੜੇ ਪੈਸੇ ਲੱਭਦੇ ਫਿਰਦੇ ਜੋ? ਐਵੇਂ ਸ਼ਦਾਈਆਂ ਵਾਲੀਆਂ ਗੱਲਾਂ ਕਰੀ ਜਾਣ ਡੇ ਜੇ ਫਿਰ। ਉਹਨਾਂ ਨੇ ਤੁਹਾਡੇ ਕਿਹੜੇ ਪੈਸੇ ਮੋੜ ਦੇਣੇ ਆ? ਆਪ ਤੇ ਉਹਨਾਂ ਨੂੰ ਰਹਿਣ ਨੂੰ ਜਗ੍ਹਾ ਨਹੀਂ ਮੇਰੇ ਹਿਸਾਬ ਨਾਲ ਲੱਭਣ ਦੀ, ਜਿਹੜਾ ਟੈਚੀ ਚੁੱਕ ਕੇ ਮੀਂਹ ਚ ਕੌਣ ਆਉਂਦਾ ਵਾ?
ਚਲ ਹੌਲੀ ਬੋਲ, ਮੇਰੀ ਗੱਲ ਸੁਣ। ਚਲ ਪਾਣੀ ਦੇ ਫੜ ਲਾ।
ਜਾਓ ਬਕਾਓ ਜਾ ਕੇ, ਆਈ ਜੇ ਮੈਂ ਪਾਣੀ ਲੈ ਕੇ। ਇਹ ਕੁਝ ਨਹੀਂ ਹੋਇਆ। ਅ, ਉਹ ਵੀ ਹੁਣ ਝਾਵਾਂ ਜਿਹਾ ਬਣ ਕੇ ਤੇ ਨਾਲ ਠਾਹ ਨੂੰ ਮੂੰਹ ਸੁੱਟ ਕੇ ਤੇ ਤੁਰਿਆ ਆਉਂਦਾ ਵਾ। ਉਦਣ ਕਿਤੇ ਮੈਂ ਨਹੀਂ ਐ ਗੱਲਾਂ ਕਰਦਾ ਸੀ ਆਕੜਾ ਕਰਕੇ, ਜਿਵੇਂ ਪਤਾ ਨਹੀਂ ਕਿਹੜਾ ਮਿਨਿਸਟਰ ਦੇ ਨਾਲ ਇਹਦੀ ਡਿਊਟੀ ਲੱਗੀ ਹੁੰਦੀ।
ਗੁਰਪ੍ਰੀਤ, ਮੈਂ ਤੇਰੀ ਭਰਜਾਈ ਭਰਾ ਇੱਥੇ, ਮੈਂ ਤੈਨੂੰ ਤਾਂ ਨਹੀਂ ਪੁੱਛ ਸਕੀ। ਪੁੱਤ ਮੈਨੂੰ ਸਿੱਧੀ ਜੀ ਗੱਲ ਦੱਸ ਦੇ ਵੀ ਤੁਹਾਡੇ ਢਿੱਡ 'ਚ ਕੀ ਆ, ਹੁਣ ਕੀ ਲੈਣ ਆ ਗਏ ਜੇ? ਸਾਫ਼ ਗੱਲ ਦੱਸ, ਕੋਈ ਓਹਲਾ ਨਾ ਹੁਣ ਅੱਗੇ ਵਾਂਗੂ ਰੱਖੀ। ਤੇ ਤੂੰ ਸੋਨੂੰ, ਜੇ ਹਿਸਾਬ ਨਾਲ ਤੇਰੀ ਹਾਲਤ ਬਣੀ ਆ ਨਾ, ਮੈਨੂੰ ਤਾਂ ਲੱਗਦਾ ਕੋਈ ਨਾ ਕੋਈ ਗੱਲ ਹੈਗੀ ਆ। ਤੂੰ ਗੱਲ ਦੱਸਣ ਨਹੀਂ ਡਿਆ। ਗੱਲ ਪੁੱਤ ਦੱਸ ਦੇ, ਦੱਸਣੀ ਤੇ ਤੈਨੂੰ ਪੈਣੀ ਆ।
ਇਹ ਮੰਮੀ ਇਹ ਗੱਲ ਕੋਈ ਨਹੀਂ।
ਕੋਈ ਨਹੀਂ ਗੱਲ ਹੋਈ ਮੰਮੀ।
ਤੁਹਾਡੇ ਮੂੰਹ ਤੇ ਦੱਸਣ ਦੇ, ਤੁਹਾਡੇ ਮੂੰਹ ਦੋਵਾਂ ਦੇ ਉੱਤਰੇ ਆ। ਗੱਲ ਤਾਂ ਕੋ- ਕੋਈ ਪਤਾ ਹੈਗੀ, ਤੁਸੀਂ ਲੁਕਾ ਰੱਖ, ਅਕਸਰ ਤਾਂ ਦੱਸਣਾ ਪੈਣਾ ਹੀ ਆ।
ਫੜ ਪਾਣੀ।
ਭਾਜੀ ਗੱਲ ਤਾਂ ਹੈਗੀ ਕੋਈ ਨਾ ਕੋਈ, ਇਹਦਾ ਚੁੱਪ ਕੀਤਾ ਥੋੜੀ ਸਰਨਾ ਵਾ। ਗੱਲ ਕੀ ਹੋਈ ਆ?
ਦੱਸੋ, ਤੇਰਾ ਭਰਾ ਪੁੱਛਣ ਡਿਆ, ਗੱਲ ਦੱਸ।
ਦੱਸ ਗੁਰਪ੍ਰੀਤ, ਗੱਲ ਹੋਈ ਕੀ ਆ? ਟੈਚੀ ਚੁੱਕ ਕੇ ਮੀਂਹ ਵਰਦੇ ਚ ਐਵੇਂ ਨਹੀਂ ਕੋਈ ਆਉਂਦਾ। ਜੇ ਓਦਾਂ ਆਉਣਾ ਹੁੰਦਾ ਨਾ ਸੁੱਖੀ ਸਾਂਦੀ ਤੇ ਜੇਰਾ ਹੋ ਜਾਣਾ ਸੀ ਮਾਸਾ। ਨਾਲੇ ਸਾਡੇ ਤੋਂ ਕਿਹੜਾ ਕੋਈ ਭੁੱਲਿਆ, ਸਾਰਾ ਕੁਝ ਅਸੀਂ ਆਪ ਹੀ ਤੇ ਕੀਤਾ ਵਾ। ਦੱਸੋ ਭਾਜੀ, ਹੁਣ ਘਰ ਵੀ ਚਲ ਗਿਆ ਤੁਹਾਡਾ?
ਆ ਮੇਰੀ ਭੈਣ ਅੱਜ ਕਿਤੇ ਗੱਡੀਆਂ ਗੁੱਡੀ ਤੋਂ ਬਿਨਾਂ ਆ ਆ ਗਈ ਕਿਦਾਂ? ਬਾਹਰ ਕੋਈ ਗੱਡੀ ਨਹੀਂ ਦਿਖੀ। ਨਾਲੇ ਮੇਰੀ ਗੱਲ ਸੁਣ, ਆ ਕਿੱਟੀ ਕੁੱਟੀ ਦਾ ਕਿਦਾਂ ਸਰੂਗਾ ਤੇਰਾ ਉੱਥੇ?
ਸਰ ਜੂਗਾ ਭਾਜੀ, ਆਪੇ ਸਰ ਜੂਗਾ।
ਨੀ ਭੈਣਾ ਬੋਲ ਪਾ ਕੁਝ, ਹੋਇਆ ਕੀ ਆ?
ਤੇਰੀ ਬੋਲਣੀ 'ਚ ਹੀ ਫਰਕ ਲੱਗਣ ਦਿਆ ਅੱਜ ਮੈਨੂੰ ਦੀਦਾ ਨਹੀਂ ਕੋਈ ਗੱਲਬਾਤ, ਕੀ ਗੱਲ ਹੋ ਗਈ ਆ?
ਭਰਾਵਾ ਸਵਾਲ ਹੀ ਕਰੀ ਜਾਂਦੇ ਇਹ ਤੁਹਾਨੂੰ ਗੱਡੀਆਂ ਚਾਹੀਦੀਆਂ ਕਿ ਅਸੀਂ ਚਾਹੀਦੇ ਆ? ਕਦੀ ਮਿੰਟ ਬਾਅਦ ਗੱਡੀਆਂ ਤੇ ਨਹੀਂ ਆਏ, ਗੱਡੀਆਂ ਤੇ ਨਹੀਂ। ਜਾਂ ਉਹ ਤਾਂ ਮੀਂਹ ਦਾ ਮੌਸਮ ਹੈ, ਜਾਂ ਮੁਰਗਾ ਮੁਰਗਾ ਲਿਆ ਕੋਈ, ਖਾਈਏ ਪੀਏ ਕੁਛ। ਇਹ ਜੇ ਆਉਂਦੇ ਹੀ।
ਮੁ-
ਭਾਜੀ ਮੁਰਗਾ ਵੀ ਲੈ ਆਵਾਂਗੇ, ਪਹਿਲੇ ਦੱਸੋ ਤਾਂ ਸਹੀ ਵੀ ਚੱਕਰ ਕੀ ਆ?
ਉਹ ਕੀ ਯਾਰ ਦੱਸੋ ਦੱਸੋ, ਕਦੀ ਗੱਡੀਆਂ ਨਹੀਂ ਆਈਆਂ, ਕਦੀ ਟਾਈਮ ਨਾਲ ਆ ਗਏ, ਜਾਂ ਕਦੀ ਮੀਂਹ ਆ, ਮੀਂਹ ਦੇ ਵਿੱਚ ਭੱਜ ਆਏ ਤੁਸੀਂ। ਇਹ ਕੋਈ ਗੱਲ ਥੋੜੀ ਕਰਨ ਵਾਲੀ? ਜਿਹੜਾ ਕੰਮ ਕਰਨ ਵਾਲਾ ਉਹ ਕਰੋ। ਆਹੋ ਜਾਂ ਨਹੀਂ ਹੈਗੀ ਕੋਠੀ, ਜਾਂ ਨਹੀਂ ਹੈਗੀਆਂ ਗੱਡੀਆਂ।
ਲੈ ਤੇ ਗੱਡੀਆਂ ਨਹੀਂ ਇਹ ਤਾਂ ਫਿਰ ਇੱਥੇ ਕਰਨ ਆਏ ਜੇ? ਪਹਿਲਾਂ ਤਾਂ ਗੱਡੀਆਂ ਘਰ ਆਉਂਦੇ ਤੁਸੀਂ।
ਕਿਉਂ? ਕਿਉਂ ਗੱਡੀ ਤੋਂ ਬਗੈਰ ਆ ਨਹੀਂ ਸਕਦੇ? ਤੁਹਾਡੇ ਘਰ ਸਾਰੇ ਗੱਡੀਆਂ ਵਾਲੇ ਆਉਂਦੇ ਆ।
ਜਿੱਥੇ ਮਰਜ਼ੀ ਜਾਓ, ਇੱਥੇ ਆਉਣ ਦਾ ਕੀ ਮਤਲਬ ਤੁਹਾਡਾ?
ਗੱਡੀਆਂ ਦੇ ਨਹੀਂ ਆਏ, ਗੱਡੀਆਂ ਦੇ ਨਹੀਂ ਆਏ।
ਗੱਡੀਆਂ ਤੇ ਨਹੀਂ ਆਏ। ਤੁਹਾਡੇ ਸਾਰੇ ਰਿਸ਼ਤੇਦਾਰ ਗੱਡੀਆਂ ਤੇ ਆਉਂਦੇ ਨੇ ਨਾ ਵੀ ਅੱਜ ਅਸੀਂ ਗੱਡੀ ਤੇ ਨਹੀਂ ਆਏ ਤੇ ਤੁਸੀਂ ਸਾਡੇ ਗੜੀ ਢੋਲ ਵਜਾਤਾ ਜੇ।
ਨਹੀਂ।
ਤੇ ਆਪਣਾ ਭੁੱਲ ਗਏ ਤੁਸੀਂ? ਜਦੋਂ ਅਸੀਂ ਆ ਗਏ ਸਕੂਟਰੀ ਤੇ ਬਹਿ ਗਏ ਉਦੋਂ ਸਾਰਾ ਰੌਲਾ ਪਾ ਕੇ ਲਮਕ ਕੇ ਆ ਗਏ ਤਿੰਨੇ ਜਾਣੇ ਤੇ ਭਿੱਜਾ ਕੁਲਚਾ ਮਾਰ ਕੇ ਦੀ ਉਹਨਾਂ ਦੇ ਮੂੰਹ ਤੇ ਤੇ ਆਪ ਉਹ ਹਾਲਾਤ 'ਚ ਆ ਗਏ ਤੇ ਹੁਣ ਪ- ਹੁਣ ਗੱਲ ਨਹੀਂ ਕੋਈ ਆਉਂਦੀ ਤੁਹਾਨੂੰ।
ਬਸ ਕਹਿਤਾ ਤੇ ਕਹਿਤਾ।
ਵੇਖਿਆ ਰਣਜੀਤ? ਹੁਣ ਬੋਲੇ ਆ ਸਚਾਈ ਭਾਜੀ ਵੀ। ਪਹਿਲੇ ਤੇ ਆਉਂਦੇ ਆ ਪਾਪੜ ਹੀ ਵੇਲਣ ਡਏ ਸੀ ਵੀ ਜਿੱਦਾਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ। ਮੈਂ ਦੱਸਾਂ ਭਾਜੀ ਤੁਹਾਨੂੰ, ਅਖਬਾਰ 'ਚ ਤੁਹਾਡੀ ਫੋਟੋ ਤੇ ਪੂਰੀ ਖਬਰ ਪੜ੍ਹ ਲਈ ਅਸੀਂ ਕੱਲ ਪਰਸੋਂ ਦੀ। ਤੇ ਇਹ ਸਾਰਾ ਕੁਝ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਜੇ ਹੁਣ। ਤੁਸੀਂ ਕਾਹਦੇ ਪਰਦੇ ਪਾਓਗੇ? ਤੁਹਾਡੀ ਤੇ ਉਹ ਮਿੱਟੀ ਪਲੀਤ ਹੋਈ ਆ ਜਿਹੜਾ ਰਹੇ ਰੱਬ ਦੇ ਨਾਂ।
ਆ ਤੁਹਾਡੇ ਮਾਮੇ ਨੂੰ ਬਾਹਰ ਪਤਾ ਲੱਗ ਗਿਆ ਜੀ। ਉਹ ਆਂਦਾ ਫੋਟੋ ਕੀ ਮੈਨੂੰ ਉਹਨੇ ਫੋਨ ਕੀਤਾ ਵੀ ਸੋਨੂ ਜੀ ਇਹ ਕੀ ਇਹਨੇ ਚੰਦ ਚੜਾਇਆ। ਮੈਂ ਤਾਂ ਭਰਾਵਾ ਨੱਕ ਦੇਣ ਜੋਗੀ ਨਹੀਂ ਉੱਥੇ ਰਹੀ।
ਉਹ ਵੀਰ ਮੇਰਿਆ ਅਖਬਾਰਾਂ ਵੀ ਪੜਨ ਦੀ ਲੋੜ ਨਹੀਂ ਹੋਣਾ। ਹੁਣ ਤੇ ਤੁਹਾਡੇ ਮੂੰਹ ਹੀ ਪੜੇ ਜਾਂਦੇ ਆ। ਕੀ ਹਾਲਾਤਾਂ 'ਚ ਤੁਰੇ ਫਿਰਦੇ ਤੁਸੀਂ?
ਭਾਜੀ, ਇੱਕ ਗੱਲ ਤੋਂ ਮੈਨੂੰ ਬੜੀ ਹੈਰਾਨਗੀ ਹੁੰਦੀ ਆ ਵੀ ਚੱਲ ਜਨਾਨੀ ਤੇ ਉਹੋ ਜਿਹੀ ਹੀ, ਅਕਲ ਗਿੱਟਿਆਂ 'ਚ ਹੀ, ਪਰ ਬੰਦੇ ਨਹੀਂ ਏਦਾਂ ਦੇ ਵੇਖੇ ਵੀ ਬੰਦਾ ਉਹ ਤੋਂ ਵੱਧ ਨਿਕਲਿਆ। ਚਲੋ ਹੁਣ ਕੀ ਕਰ ਸਕਦੇ ਆ।
ਕਦੋਂ ਦੀ ਮੈਂ ਤੇਰੀ ਬਕ-ਬਕ ਸੁਣਨੀ ਜਾਂਦੀ ਪਈ ਆ। ਉਹ ਮੰਮੀ ਕੋਲ ਬੈਠ ਕੇ ਆਪਣੇ ਜਵਾਈ ਦੀ ਬੇਇੱਜ਼ਤੀ ਕਰਾਈ ਜਾਂਦੀ ਪਈ ਐ। ਨਜ਼ਰ ਨਹੀਂ ਆਉਂਦਾ ਮੈਂ ਕੀ ਕਰਦੀ ਪਈ ਤੇਰੇ ਨੂੰ?
ਨਹੀਂ ਮੈਨੂੰ ਸਭ ਕੁਝ ਭੈਣ ਨਜ਼ਰ ਆਉਂਦਾ ਤੇ ਤੂੰ ਵੀ ਆਉਣ ਡਈ ਏ।
ਉਹ ਤੇ ਸਮਝਾ ਆਪਣੇ ਨੂੰ ਘਰ ਆਏ ਜਵਾਈ ਦੀ ਇੱਜ਼ਤ ਕਰੇ ਮੁਰਗਾ ਲਿਆ ਕੇ ਖਵਾਓ ਉਹਨੂੰ ਜਾਓ।
ਗੁਰਪ੍ਰੀਤ, ਆਹ ਜਿਹੜੀ ਤੂੰ ਤੂੰ ਮੈਂ ਮੈਂ ਕਰਨ ਡਈ ਆ ਨਾ, ਇਹ ਪਹਿਲੇ ਚੰਗੀ ਲੱਗਦੀ ਸੀ ਕਿਉਂਕਿ ਪਹਿਲੇ ਕੁਝ ਹੈਗਾ ਸੀ। ਹੁਣ ਹੁਣ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ। ਹੁਣ ਨੀਵੇਂ ਹੋ ਕੇ ਗੱਲ ਕਰਨੀ ਪੈਣੀ, ਨੀਵੇਂ ਹੋ ਕੇ।
ਤੇ ਨਾਲੇ ਪੁੱਤ
ਨੀਵੇਂ ਨਹੀਂ ਹੁੰਦੀ ਮੈਂ ਨੀਵੇਂ ਹਾਂ ਨੀਵੇਂ ਹੋਣੇ ਤੇਰੇ ਨੀਵੇਂ ਹੋਣਾ ਮੈਂ।
ਅੱਛਾ,
ਨਾਲੇ ਪੁੱਤ ਮੁਰਗਿਆਂ ਮਰਗਿਆਂ ਵਾਲੀ ਗੱਲ ਤੁਹਾਨੂੰ ਤੇ ਆਪ ਨੂੰ ਸ਼ਰਮ ਚਾਹੀਦੀ ਆ ਤੇ ਕੀ ਹਾਲਾਤ 'ਚ ਅਸੀਂ ਆਏ ਆ ਤੇ ਕੀ ਕੋ ਸਾਡੇ ਨਾਲ ਬਣਿਆ ਤੇ ਤੁਸੀਂ ਮੁਰਗੇ ਭਾਲਣ ਡਏ ਜੇ।
ਤੇ ਖਾਣਾ ਛੱਡ ਦਈਏ ਜੀਣਾ ਛੱਡ ਦਈਏ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ ਖਾਣਾ ਪੀਣਾ ਤੇ ਉਹੀ ਰਹਿੰਦਾ ਬੰਦੇ ਦਾ।
ਨਹੀਂ ਹੁਣ ਸ਼ੁਕਰ ਕਰ ਕਿਤੇ ਦਾਲ ਫੁਲਕਾ ਮਿਲ ਜੇ ਮੁਰਗੇ ਲੱਭਣ ਡਏ ਆ।
ਜਿਨ੍ਹਾਂ ਦੇ ਘਰ ਚਲ ਜਾਣਾ ਗੁਰਪ੍ਰੀਤ, ਉਹਨਾਂ ਨੂੰ ਕੁਝ ਨਹੀਂ ਸੁੱਝਦਾ। ਤੁਸੀਂ ਤੇ ਸੱਚੀ ਸ਼ਰਮਿੰਦੇ ਹੀ ਜੇ ਵੀ ਕਦੀ ਆਹ ਲਿਆ ਦੋ ਤੇ ਕਦੀ ਉਹ।
ਭਾਬੀ ਜੇ ਤੁਸੀਂ ਭਾਬੀ ਜੇ ਤੁਸੀਂ ਇਦਾਂ ਕਹੋਗੇ ਮੰਮੀ ਜੇ ਤੁਸੀਂ ਇਦਾਂ ਕਹੋਗੇ ਤੇ ਲੋਕੀ ਬਾਹਰ ਕੀ ਕਹਿਣਗੇ?
ਭਾਜੀ ਮੇਰੀ ਸੁਣੋ ਗੱਲ, ਜਿੱਦਣ ਸਾਡੇ ਤੇ ਔਖਾ ਵੇਲਾ ਸੀ ਨਾ, ਅਸੀਂ ਵੀ ਤੁਹਾਡੇ ਘਰ ਜਾ ਕੇ ਬੈਠੇ ਸੀ ਮਾਨ ਨਾਲ, ਤੇ ਤੁਸੀਂ ਵੀ ਸਾਡੇ ਆਪਣੇ ਸੀ, ਤੇ ਤੁਹਾਨੂੰ ਦੋਵਾਂ ਜੀਆਂ ਨੂੰ ਚੰਗੀ ਤਰ੍ਹਾਂ ਪਤਾ ਆ ਵੀ ਤੁਸੀਂ ਸਾਡੇ ਨਾਲ ਕੀ ਕੀਤਾ ਸੀ। ਉਹ ਵੇਲਾ ਅੱਜ ਯਾਦ ਕਰ ਲਓ।
ਉਹ ਸਫਾਈਆਂ ਦੇਣ ਦੀ ਲੋੜ ਨਹੀਂ ਵਾਲੀਆਂ ਮੇਰੀ ਗੱਲ ਸੁਣ ਸ਼ੰਮੀ ਇਹਨਾਂ ਨੂੰ ਕੋ ਪਾਣੀ ਪੀ ਲਿਆ ਵਾ
ਅੱਜ ਕਿਹੜੇ ਹੱਕ ਨਾਲ ਫਿਰ ਬਹਿ ਗਏ ਨੇ ਆਣ ਕੇ ਦੋਵੇਂ ਜੀ?
ਜਿਹੜਾ ਮਰਜ਼ੀ ਹੱਕ ਹੋਵੇ ਉਹ ਨਹੀਂ ਗੱਲ ਦਾ ਮੈਨੂੰ ਪਤਾ ਪਾਣੀ ਪੀ ਲਿਆ ਰੋਟੀ ਵੀ ਖਵਾ ਦਿੰਦੇ ਆ ਰਹਿਣ ਰੂਣ ਵਾਲਾ ਕੰਮ ਨਹੀਂ ਇੱਥੇ ਭਾਈ।
ਖਾਓ ਇਹ ਡੰਡਾ ਡੇਰੀ ਚੁੱਕੋ ਇਥੋਂ।
ਉਹ ਕੀ ਰਹਿਣਾ ਰੂਹਣ ਵਾਲਾ ਕੰਮ ਨਹੀਂ ਓਏ ਤੂੰ ਇੱਟ ਲਾਈ ਇੱਥੇ? ਉਹ ਮੇਰਾ ਸੱਸ ਸਹੁਰਾ ਜਿੰਦਾ ਰਵੇ ਜਿਹਨੇ ਲ- ਲਾਏ ਇੱਟਾਂ ਇੱਥੇ। ਆ ਟਾਇਲਾਂ ਲਵਾਂਦਾ ਵਾ ਲੈਂਟਰ ਪਾਏ ਇੱਥੇ। ਤੂੰ ਕੀ ਲਾਇਆ ਇੱਥੇ? ਇੱਟ ਲਾਈ ਓ? ਦਸ ਬਾਂਹ ਖੜੀ ਕਰਕੇ ਕਹਦੇ ਵੀ ਮੈਂ ਇੱਟ ਲਾਈ ਓ ਹੈਂ ਜਿੱਦਾਂ ਤੂੰ ਕਮਾ ਕੇ ਲਾਏਗਾ ਆਪਣੀ ਕੋਠੀ ਬਣਾਏਗਾ ਘਰ ਬਣਾਏਗਾ ਜਿੱਦਾਂ ਦਾ ਮਰਜ਼ੀ ਬਣਾਏਗਾ ਤੇ ਮੇਰਾ ਛਿੱਤਰ ਵੀ ਨਹੀਂ ਜਾਂਦਾ ਉੱਥੇ ਫਿਰ।
ਤੇ ਵੇਖ ਲੈਨੇ ਆ ਸੱਸ ਤੇਰੀ ਕਿੰਨਾ ਕੁ ਰੱਖਦੀ ਇੱਥੇ?
ਮੈਂ ਆਪਣੀ ਮਾਂ ਦੇ ਕਰਕੇ ਆਇਆ ਸੱਸ ਕਰਕੇ ਆਇਆ ਮੈਂ ਇੱਥੇ।
ਆ ਮੇਰਾ ਹੀ ਘਰ ਬਣਾਇਆ ਸਾਰਾ। ਵੇਖ ਲੈਨੇ ਹੁਣ ਮਾਂ ਕਿੰਨਾ ਕੁ ਰੱਖਦੀ ਆ। ਵੇਖ ਲੈਨੇ ਪੁੱਛ ਲੈ ਮਾਂ ਨੂੰ ਮੇਰੇ ਹੁੰਦਿਆਂ ਨਹੀਂ ਰਹਿ ਸਕਦਾ ਵੀਰ ਤੂੰ ਇੱਥੇ।
ਆ ਮਾਂ ਰਹਿ ਕੇ ਵਿਖਾਊਂਗਾ ਤੈਨੂੰ ਮੈਂ ਇੱਥੇ। ਆ ਫੋਕੀ ਜਿਹੜੀ ਫੂੰ ਫੂੰ ਨਾ ਇਹਦੇ ਨਾਲ ਬਹੁਤੀ ਮੇਰੇ ਲਾਗੇ ਨਾਸਾਂ ਹੀ ਨਾ ਟੱਡ।
ਤੇ ਫੋਕੀ ਬੂਮੋ ਤੂੰ ਕਰਦਾ ਹੁੰਦਿਆ ਵੀਰ ਮੇਰਿਆ ਆ ਜਿਹੜਾ ਮੈਂ ਇੱਥੇ ਰਹਿਣਾ ਨਾ ਇੱਥੇ ਮੈਂ ਨਹੀਂ ਚਾਹੁੰਦਾ ਮੇਰਾ ਸਾਰਾ ਸਮਾਨ ਤੂੰ ਚੁੱਕ ਕੇ ਲੈ ਤੇ ਮੇਰਾ ਜਿੰਨਾ ਕੁ ਹੈਗਾ ਤੇ ਤੂੰ ਸਾਰਾ ਅ, ਅ, ਉਹ ਲਾਟਰੀਆਂ ਚ ਲਾ ਦੇ ਕਿਤੇ ਉੱਥੇ ਲਾ ਦੇ।
ਓ ਜਾ ਭਰਾ ਜਾ।
ਮੈਨੂੰ ਨਹੀਂ ਯਕੀਨ ਹੈਗਾ ਤੁਹਾਡੇ ਤੇ ਹੁਣ ਰਿਹਾ।
ਗੱਲ ਪਹਿਲਾਂ ਚੱਜ ਨਾਲ ਕਰ ਮੇਰੇ ਨਾਲ।
ਜੋ ਮੇਰੇ ਨਾਲ ਕਰ ਲਿਆ ਵਾ ਤੁਸੀਂ ਕਰ ਲਿਆ ਤੁਸੀਂ।
ਆਹੋ ਮੈਂ ਆਪਣੀ ਸੱਸ ਕਰਕੇ ਆਇਆ ਵਾਂ।
ਹੋਰ ਨਹੀਂ ਕੋਈ ਕਰ ਸਕਦੇ ਮੇਰੇ ਨਾਲ
ਜਿੱਦਣ ਤੂੰ ਆਪਣਾ ਮਕਾਨ ਬਣਾਏਗਾ ਨਾ ਉਦੋਂ ਮੈਂ ਉੱਥੇ ਵੜ ਜਾਊਂਗਾ ਨਾ ਤੇ ਤਾਂ ਕਹਿ ਮੈਨੂੰ ਨੀਵੇਂ ਥਾਂ ਭਾਦੀ
ਉਹ ਵੇ ਲੜੀ ਹੋਈ ਉਹ ਮਾਤਾ ਤੇਰੇ ਸਾਹਮਣੇ ਲੜੀ ਜਾਂਦੇ ਪਏ ਐ ਸਮਝਾ ਆਪਣੇ ਮੁੰਡੇ ਨੂੰ।
ਤੇ ਲੜਨ ਨਾ। ਅੱਗੇ ਕੋਈ ਅੱਗੇ ਕੋਈ ਕਮੀ ਰਹਿ ਗਈ ਆ?
ਸਾਹਮਣੇ ਬਿਠਾ ਕੇ ਸਾਹਮਣੇ ਬਿਠਾ ਕੇ ਜਵਾਈ ਨੂੰ ਲੜਾਈ ਜਾਂਦੀ ਪਈ ਮੁੰਡੇ ਨਾਲ।
ਭੈਣ ਮੈਂ ਲੜਾਉਣ ਡਈ ਆ।
ਹੋਰ ਕੌਣ ਲੜਾਂਦੀ ਪਈ ਤੇ ਚੰਗ ਚੰਗੀ ਮੱਤ ਦੇ ਮੁੰਡੇ ਨੂੰ ਆਪ ਧੀ ਆਪਣੇ ਘਰ ਹੀ ਆਈ ਸਮਝਾ ਨਹੀਂ ਸਕਦੀ ਤੂੰ ਉਹਨੂੰ
ਮੈਂ ਮੁੰਡੇ ਨੂੰ ਕੀ ਡੱਕਾਂ ਮੁੰਡੇ ਦੀ ਬੜੀ ਬੇਇੱਜ਼ਤੀ ਹੋਈ ਆ। ਨੀ ਭੈਣ ਮੈਂ ਚੰਗੀ ਮੱਤ ਹੀ ਦਿੱਤੀ ਜਿਹੜਾ ਪੈਸਾ ਤੇ ਲਾਇਆ ਹੀ ਮੁੰਡਾ ਮੇਰਾ ਦੇ ਆਇਆ ਵੀ ਲਾਓ ਆਪਣੇ ਲਾ ਲਓ। ਹੋਰ ਮੈਂ ਮੱਤ ਕੀ ਦਵਾਂ? ਪੁੱਠੀ ਮੱਤ ਥੋੜਾ ਉਹਨੂੰ ਮੈਂ ਦਿੱਤੀ ਆ।
ਤੇ ਸਹੀ ਤੇ ਕਹਿੰਦਾ ਪਿਆ ਸੋਨੂੰ ਇਹ ਭਾਈ ਨੇ ਆਪਣੇ ਕੋ ਥੋੜੀ ਪੱਲਿਓ ਥੋੜੀ ਬਣਾਇਆ ਮਕਾਨ ਹੈ ਮੇਰੇ ਬਾਪੂ ਦਾ ਮਕਾਨ ਮੈਂ ਇੱਥੇ ਰਹੂੰਗੀ ਕੌਣ ਕਰਨਾ
ਇਹਨਾਂ ਦੀ ਮੱਤ ਦੇ ਮਾਤਾ ਮੈਨੂੰ। ਹਾਂ ਇਹਨੂੰ ਕਹਿੰਦੀ ਖੋਲ ਫਰਜੀ ਕੰਪਨੀ ਹੋਰ ਨਾਲੇ ਕਹਿੰਦਾ ਰਲ ਕੇ। ਇਹੋ ਤੇ ਚਾਹੁੰਦੇ।
ਖੋਲ ਲਾਂਗੇ ਖੋਲ ਲਾਂਗੇ। ਤੂੰ ਖੋਲ ਕੇ ਦਿੱਤੀ ਆ ਕਿ ਮੈਨੂੰ
ਆ ਇੱਥੇ ਨਹੀਂ ਖੋਲ ਸਕਦਾ ਵੀਰ ਮੇਰਿਆ ਬਾਹਰ ਜਿੱਥੇ ਮਰਜ਼ੀ ਜਾ ਕਰ ਕੰਮ।
ਮੈਂ ਖੋਲ ਲੂੰਗਾ ਉਹ।
ਬਾਜੀ, ਮੇਰੀ ਸੁਣੋ ਗੱਲ। ਜੇ ਇੱਕ ਆਧਾਰ ਕਾਰਡ ਉਹਨਾਂ ਦਾ ਲੈ ਕੇ ਤੁਸੀਂ ਸਾਨੂੰ ਇੰਨਾ ਥੱਲੇ ਲਾ ਸਕਦੇ ਜੇ ਨਾ ਤੇ ਇੱਥੇ ਅਸੀਂ ਤੁਹਾਨੂੰ ਕਿਹੜੀ ਸ਼ਰਤ ਤੇ ਰੱਖ ਲਈਏ? ਇੱਥੇ ਰਹਿ ਕੇ ਪਤਾ ਨਹੀਂ ਤੁਸੀਂ ਫੇਰ ਕੀ ਕੁਝ ਕਰ ਦੇਣਾ ਆ ਤੇ ਕਿੰਨਾ ਕੁ ਸਾਨੂੰ ਇੱਥੇ ਡੋਬ ਜਾਣਾ ਫੇਰ।
ਮੰਮੀ ਮੇਰੀ ਗੱਲ ਸੁਣ।
ਅਸੀਂ ਤੇ ਅੱਗੇ ਵਕਤ ਨੂੰ ਫੜੇ ਆ।
ਬਾਰ-ਬਾਰ ਮੈਂ ਕੰਮ ਤੇ ਜਾਣਾ ਹੁੰਦਾ ਛੋਟੇ ਮੋਟੇ ਕੰਮ ਤੇ ਜਾਣਾ ਦਿਹਾੜੀ 20 ਵਾਰੀ ਜਾਣਾ ਹੁੰਦਾ। ਮੈਂ ਕਿੱਥੇ ਰਾਖੀਆਂ ਰੱਖਦਾ ਰਵੂੰਗਾ ਆਪਣੀਆਂ ਅਲਮਾਰੀਆਂ ਦੀਆਂ ਕਿੱਥੇ ਕਿੱਥੇ ਆਪਣੀ ਚੀਜ਼ਾਂ ਦੀਆਂ ਰਾਖੀਆਂ ਰੱਖਦਾ ਫਿਰੂੰਗਾ ਮੈਂ ਤੇ
ਤੂੰ ਅਲਮਾਰੀਆਂ ਭਰਾ ਆਪਣੇ ਬਾਹਰ ਰੱਖ।
ਹਾਂ ਆਪਾਂ ਚੋਰ ਨਹੀਂ ਹੈਗੇ ਕਿਹੜੇ ਕਿਹੜੇ ਸਮਾਨ
ਆਹੋ ਆਪਣੀ
ਬਾਹਰ ਹੀ ਰੱਖਾਂ ਇੱਥੇ ਮੇਰੇ
ਚੁੱਕੀ ਜਾਣਾ
ਸੱਸ ਦਾ ਘਰ ਆ
ਕਰਕੇ ਸਮਾਨ ਮੈਂ ਘਰੇ ਭਾਲਦਾ ਸਾਰਾ ਬਾਹਰ
ਚੋਰ ਨਹੀਂ ਹੈਗੇ
ਆਹੋ
ਹੋ ਜਾਣਾ।
ਨਹੀਂ ਚੋਰ ਚੋਰਾਂ ਤੋਂ ਤੇ ਭਲਾ ਹੋ
ਹਾਂ
ਮਾਰੀਆਂ ਭਰਾਵਾ ਸੱਸ ਦਾ ਘਰ ਕੀ ਮੈਂ
ਜਾਂਦਾ ਈ। ਤੁਸੀਂ ਤੇ ਵੱਡੇ ਠੱਗ ਜੇ।
ਹਾਂ ਠੱਗ ਜੇ।
ਜਦੋਂ ਸੱਸ ਘਰ ਧੀਆਂ ਪੁੱਤ ਹੋਣ ਨਾ ਪੁੱਤ ਧੀਆਂ ਪੁੱਤਾਂ ਦੇ ਹੱਥਾਂ 'ਚ ਆਈਦਾ। ਇਹ ਤੇ ਗੱਲ ਦੇ ਵਿੱਚ ਤੁਹਾਡੀ ਮੈਂ ਮਦਦ ਨਹੀਂ ਕੋਈ ਕਰ ਸਕਦੀ। ਹਾਂ ਜਿੱਥੋਂ ਤੱਕ ਹੈਗੀ ਉੱਥੋਂ ਤੱਕ ਕੀਤੀ। ਹੁਣ ਪੁੱਤ ਮੈਂ ਧੀਆਂ ਪੁੱਤਾਂ 'ਚ ਰਹਿਣਾ।
ਆ ਤੂੰ ਪੁੱਤਾਂ ਵੱਲ ਹੀ ਹੋਣਾ ਹੈ, ਧੀਆਂ ਪੁੱਤਾਂ ਕੀ ਪੁੱਤਾਂ ਵੱਲ ਹੋਣਾ ਸਿੱਧਾ ਕਿ ਮੈਂ ਪੁੱਤਾਂ ਵੱਲ ਹੋਣਾ ਹੈ।
ਉਹਨੂੰ ਵੀ ਨੀ ਭੈਣਾ ਤੈਨੂੰ ਸਾਰਾ ਸਾਰਾ
ਆਹੋ ਧੀ ਵੱਲ ਤੇ ਹੋਣਾ ਹੀ ਨਹੀਂ
ਧੀ ਦਾ ਨਾਂ ਹੀ ਕਿਉਂ ਲੈਣੀ ਤੂੰ
ਕੁਝ ਦੇ ਸਾਰਾ ਕੁਝ ਦੇ ਲਿਆ ਕੇ ਤੋਰਿਆ ਈ।
ਆਹੋ ਧੀ ਦਾ ਨਾਂ ਕਿਉਂ ਲੈਂਦੀ ਹਾਂ ਲੈਂਦੀ ਤੇ ਹੈਗੀ ਹੈ ਧੀ ਦਾ ਨਾਂ ਉਹ ਵਾਲੀ ਧੀ ਦਾ।
ਦੇ ਲਿਆ ਕੇ ਕੀ ਦੇ ਲਿਆ ਕੇ ਤੋਰਿਆ ਵਾ?
ਤੇ ਹੁਣ ਰਹਿੰਦਾ ਖੁੰਦਾ ਤੇ ਪੁੱਤ ਫਿਰ ਪੈਸੇ ਦੇ ਆਏ ਜਿਹੜੇ ਹੈਗੇ ਹੋਰ ਤੂੰ ਕੀ ਲੈਣਾ?
ਸ਼ੁਰੂ ਤੋਂ ਵੀ ਤੂੰ ਮੇਰੇ ਨਾਲ ਵਿਚਕਰਾ ਕਰਦੀ ਆਈ ਮਾਤਾ ਸ਼ੁਰੂ ਤੋਂ ਹੀ ਕਰਦੀ ਆਈ ਹੈ।
ਵਿਤਕਰਾ ਪੁੱਠੇ ਕੰਮ ਤੂੰ ਕੀਤੇ ਤੇ ਵਿਤਕਰਾ ਮੈਨੂੰ ਦੱਸਦੀ।
ਮਾਪੇ ਦਿੰਦੇ ਹੁੰਦੇ ਆ। ਆਹੋ।
ਹੁਣ ਮੈਂ ਉਹਨਾਂ ਨਾਲੋਂ ਕਿਤਨਾ ਪੁੱਤ ਵੱਖ ਹੋ ਜਾ ਮੈਂ ਇੱਥੇ ਰਹਿਣਾ ਵਾ।
ਗੁਰਪ੍ਰੀਤ ਪੈਰ ਪੈਰ ਤੇ ਅਸੀਂ ਤੇਰੀ ਮਦਦ ਕੀਤੀ ਆ ਪਿੱਛੇ ਝਾਤੀ ਮਾਰ ਕੇ ਵੇਖ। ਤੇ ਅਜੇ ਵੀ ਤੂੰ ਉਹਨਾਂ ਨੂੰ ਕਹਿਣ ਡਈ ਆ ਵੀ ਮੇਰੇ ਨਾਲ ਵਿਤਕਰਾ ਕੀਤਾ ਵਾ।
ਤੇ ਤੂੰ ਕੀਤਾ ਧੋਖਾ ਹੀ
ਬਚਪਨ ਦਾ ਹੀ ਆ ਮਾਤਾ ਮੇਰੇ ਨਾਲ ਵਿਤਕਰਾ ਕਰਦੀ ਆਈ। ਵਿਮਲ ਤੇ ਬਸ ਰਾਣੇ ਵੀਰ ਜੀ ਇਹਨਾਂ ਦੋਵੇਂ ਹੀ ਚੰਗੇ ਲੱਗਦੇ ਸੀ। ਹਾਂ ਰਾਣਾ ਤੇ ਕਮਾਂਦਾ ਵੇ ਉਹਨੂੰ ਜ਼ਿਆਦਾ ਦੇ ਜੋ ਵੀ ਘਰ ਚੂਰੀਆਂ ਬਣਾਉਣੀਆਂ ਉਹਨੂੰ ਖਵਾਉਂਦੀ ਰਹੀ ਚੂਰੀਆਂ ਮੈਨੂੰ ਤੇ ਸੁੱਕੀਆਂ ਰੋਟੀਆਂ ਦਿੰਦੀ ਰਹੀ।
ਮੇਰੀ ਸੁਣ ਇੱਕ ਗੱਲ ਤੂੰ ਵਿਮਲ ਨਾਲ ਤੇ ਇਹਦੇ ਨਾਲ ਵਿਤਕਰਾ ਕਰਦੀ ਰਹੀ ਨਾ ਉਸੇ ਥਾਂ ਟਿਕਾਣੇ ਤੇ ਆ ਗਈ ਤੂੰ।
ਆਹੋ।
ਆ ਗਈ ਆ ਨਾ? ਜੇ ਆਪਣੀ ਇੰਨੀ ਆਕੜ ਨਾ ਨਾ ਰੱਖਦੇ ਤੇ ਇਹੋ ਜਿਹੇ ਦਿਨ ਨਹੀਂ ਵੇਖਣੇ। ਤੂੰ ਤਾਂ ਕਰਦੀ ਨਾਲ ਉਹਨੂੰ ਹੀ ਡਾਹ ਲਿਆ। ਤੁਸੀਂ ਤਾਂ ਦੋਵੇਂ ਜਾਣੇ ਇੱਕੋ ਜਿਹੇ ਹੋ ਗਏ। ਹੁਣ ਮਾਤਾ ਕੀ ਕਰੇ
ਤੇਰੇ ਤੋਂ ਵੀ ਮੈਨੂੰ ਲੱਗਦਾ ਕੋਈ ਉਮੀਦ ਨਹੀਂ ਹੈਗੀ। ਧੀਆਂ ਦੇ ਮਾਵਾਂ ਦਾ ਸਹਾਰਾ ਲੈਂਦੀ ਆ ਮੈਨੂੰ ਤੇ ਨਹੀਂ ਲੱਗਦਾ।
ਭੈਣਾ ਮੇਰੇ ਕੋਲ ਨਹੀਂ ਉਮੀਦ ਉਹਨੂੰ।
ਤੂੰ ਮੈਨੂੰ ਰੱਖੇਂਗੀ ਇੱਥੇ।
ਮੰਮੀ ਠੋਕ ਕੇ ਆਪਣਾ ਫੈਸਲਾ ਸੁਣਾਓ ਇਹਨੂੰ।
ਮੇਰਾ ਤਾਂ ਫੈਸਲਾ ਪੁੱਤ ਇਹੋ ਹੀ ਆ ਵੀ ਮੈਂ ਨਹੀਂ ਇਹੋ ਜਿਹੇ ਕੰਮ ਦੇ ਵਿੱਚ ਆਉਣਾ ਘਰ ਆ ਹੁਣ ਉਹਨਾਂ ਦਾ ਮੇਰਾ ਨਹੀਂਗਾ
ਉਹ ਤੇਰਾ ਵੀ ਘਰ ਹੈ ਮਾਤਾ ਉਹਨਾਂ ਦਾ ਕਾਹਦਾ?
ਮੰਮੀ ਜਿੰਨੀਆਂ ਮਰਜ਼ੀ ਤੂੰ ਗੱਲਾਂ ਕਰ।
ਤੇਰਾ ਘਰ ਹੈ ਤੇਰਾ ਤੂੰ ਜੋ ਚਾਹੇ ਉਹੀ ਹੋਊਗਾ ਇੱਥੇ।
ਭੈਣਾ ਮੇਰਾ ਘਰ ਨਹੀਂ ਹਾਂ ਮੰਨਿਆ ਮੇਰੇ ਸੱਸ ਸਹੁਰੇ ਨੇ ਮੇਰੇ ਆਦਮੀ ਨੇ ਬਣਾਇਆ ਤੇ ਸਾਨੂੰ ਦਿੱਤਾ ਅਸੀਂ ਗਾੜੀ ਇਹਨਾਂ ਨੂੰ ਦੇਣਾ ਨਾ ਕਿ ਅਸੀਂ ਸਭ ਕੁ ਕੁੜੀਆਂ ਨੂੰ ਦੇ ਦੇਣਾ।
ਹੂੰ। ਇਹਨਾਂ ਨੂੰ ਦੇਣਾ ਹੈ ਧੀ ਦਾ ਨਹੀਂ ਕੁਛ ਸੋਚਣਾ ਤੂੰ ਉਹਨਾਂ ਨੂੰ ਦੇ ਦੇ ਸਾਰਾ ਕੁਝ ਵਿਆਹ।
ਹੁਣ ਮੈਂ ਸਾਰੀ ਉਮਰ ਧੀ ਦਾ ਸੋਚਦਾ ਰਹਾ ਕਿੰਨਾ ਕੁ ਸੋਚਾਂ ਤੇਰਾ?
ਧੀ ਦਾ ਧੀ ਦਾ ਸਾਰਾ ਕੁਝ ਕੀਤਾ ਉਹਨਾਂ ਨੇ। ਵਿਆਹੀ ਆ ਪੜ੍ਹਾਈ ਲਿਖਾਈ ਆ ਪਾਲਿਆ ਪੋਛਿਆ ਇੱਥੋਂ ਤੱਕ ਤੈਨੂੰ ਮਾਤਾ ਨੇ ਪਹੁੰਚਾਇਆ ਵਾ।
ਕਿਉਂ ਮੁੰਡਿਆਂ ਨੂੰ ਨਹੀਂ ਪੜਾਇਆ ਉਹਨੇ?
ਆਹ ਵੇਖਿਆ ਬਸ
ਹੈ?
ਤੇ ਮੁੰਡਾ ਪੁੱਠੇ ਕੰਮਾਂ 'ਚ ਤੇ ਨਹੀਂ ਪਿਆ ਭਾਜੀ।
ਮੇਰੇ ਨੇ।
ਕਿਹਨੇ ਕੀਤਾ ਵੀ ਕੀ ਆ?
ਤੇ ਜਿਹੜੀ
ਤੁਹਾਡੇ ਲਈ ਤੁਹਾਡੇ ਲਈ ਤੇ ਜੋ ਕੁਝ ਉਹਨੇ ਕਰਤਾ ਵਾ ਨਾ ਤੁਹਾਨੂੰ ਤੇ ਪੈਰ ਧੋਣੇ ਚਾਹੀਦੇ ਤੁਸੀਂ ਫੇਰ ਆਨੇ ਜੇ
ਥੋੜਾ ਕੀਤਾ ਵਾ।
ਉਹ ਮੇਰੀ ਮਾਂ ਨੇ ਕੀਤਾ, ਮੇਰੀ ਸੱਸ ਨੇ ਕੀਤਾ ਵਾ।
ਕੀਤਾ ਕੀ ਆ। ਇੱਕ ਮਿੰਟ, ਜੇ ਅੱਜ ਤੱਕ ਨਹੀਂ ਨਾ ਅਸੀਂ ਕੀਤਾ ਤੁਹਾਡੇ ਵਾਸਤੇ ਕੁਝ ਤੇ ਗਾਂਹ ਵੀ ਨਹੀਂ ਜੇ ਕਰਨਾ। ਆਪਣਾ ਬੋਰੀ ਬਿਸਤਰਾ ਚੁੱਕੋ ਤੇ ਇੱਥੋਂ ਤਿੱਤਰ ਹੋਵੋ।
ਉਹ ਭਾਬੀ ਤੁਹਾਡੇ ਤੋਂ ਸਾਨੂੰ ਕੋਈ ਆਸ ਨਹੀਂ, ਸਾਨੂੰ ਸਾਡੀ ਮਾਂ ਤੋਂ ਆਸ ਆ। ਮ- ਮ- ਮੰਮੀ ਜਿੰਨੀਆਂ ਤੂੰ ਮਰਜ਼ੀ ਗੱਲਾਂ ਕਰ ਲੈ, 100 ਕਰ ਲੈ, 50 ਕਰ ਲੈ ਤੇ ਲੱਖ ਕਰ ਲੈ, ਅਸੀਂ ਤੇਰਾ ਕੋਈ ਗੁੱਸਾ ਨਹੀਂ।
ਆ ਬੈਠੀ ਮਾਂ ਕਰੋ ਗੱਲ।
ਤੇ ਇੱਧਰ ਉੱਧਰ ਦਾ ਬੰਦਾ ਸਾਨੂੰ ਕੋਈ ਨਾ ਟੀਚਰ ਕਰੇ ਤੇ ਨਾ ਮਜ਼ਾਕ ਕਰੇ ਤੇ ਨਾ ਹੀ ਕਿਸੇ ਦੀ ਸੁਣਨੀ ਹੂੰ।
ਪੁੱਤ ਮੇਰੀ ਇੱਧਰ ਉੱਧਰ ਦਾ ਨਹੀਂ ਉਹ ਮਾਲਕ ਹੈ ਉਹ ਮਾਲਕ ਆ ਕਰਦੇ ਪੁੱਤ ਜਿਨ੍ਹਾਂ ਨੂੰ ਐਵੇਂ ਕਹਿਣ ਡਿਆ ਨਾ ਮਾਤਾ ਮਾਤਾ ਕੁਛ ਨਹੀਂ ਕੀ ਹੁਣ ਮੈਂ। ਇਹ ਆ ਮਾਲਕ ਕਰਦੇ ਇਹ ਆ ਤੇ ਉਹ ਬੈਠੇ ਆ। ਮੈਂ ਵੀ ਉਹਨਾਂ ਦੇ ਹੱਥਾਂ 'ਚ ਹੀ ਆ ਪੁੱਤ ਮੈਂ ਤੇ ਹੁਣ ਉਹਨਾਂ ਮਗਰੀ ਲੱਗਣਾ। ਸਾਰੀ ਉਮਰ ਪੁੱਤ ਮੈਂ ਇੱਥੇ ਕੱ- ਜਿੰਨੀ ਪੂੰਜੀ ਹੈਗੀ ਸਾਰੀ ਤੇ ਪੁੱਤ ਤੁਹਾਡੇ ਤੇ ਲਾਤੀ। ਹੁਣ ਜਿਹੜਾ ਵਿਮਲ ਦੇ ਕੇ ਗਈ ਰਹਿੰਦੇ ਕੁੰਦੇ ਅਸੀਂ ਕੰਮ ਚੁੱਕਣਾ ਸੀ ਉਹ ਵੀ ਤੂੰ ਲਈ ਅਸੀਂ ਕਿਹੜੇ ਖੂਜ ਪਈਏ ਦੱਸ।
ਸਹੀ ਕਹਿੰਦੀ ਮਾਤਾ ਜੋ ਵੀ ਕਹਿੰਦੀ ਆ। ਮੇਰੀ ਗੱਲ ਸੁਣੋ ਤੁਹਾਡਾ ਕੀ ਮਤਲਬ ਬੰਦਾ ਮੇਰੀ ਜਨਾਨੀ ਨਾਲ ਕੁਝ ਕਹਿਣ ਦਾ? ਠੀਕ ਹੈ ਨਾ? ਇੱਥੇ ਰਿਹਾ ਤੇ ਸਰਨਾ ਨਹੀਂ ਸਿੱਧੀ ਗੱਲ ਵੀਰ ਮੇਰਾ। ਇੱਥੋਂ ਚੁੱਕੋ ਡੇਰੇ ਡੰਗਾ ਤੇ ਨਿਕਲੋ ਇੱਥੋਂ। ਸਿੱਧੀ ਗੱਲ ਇੱਥੇ ਨਹੀਂ ਰਹਿ ਰਹੇ ਸਰ- ਸਰਨਾ ਸੁਰਨਾ ਦਾ
ਰਾਣੇ ਮੇ ਰਾਣੇ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਸਾਡੇ ਨਾਲ ਕੋਈ ਜਨਾਨੀ ਨਾਲ ਗੱਲ ਕਰੇ, ਜੋ ਬੰਦੇ ਨਾਲ ਗੱਲ ਕਰਨ ਡਿਆ, ਅਸੀਂ ਜਨਾਨੀਆਂ ਨਾਲ ਕਿਉਂ ਮੱਥੇ ਲੱਗੀਏ ਫਿਰ? ਹੈਂ? ਤੂੰ ਤੇਰੇ ਤੇਰੇ ਕੋਲ ਜ਼ਬਾਨ ਨਹੀਂ ਕਿ ਤੂੰ ਗੱਲ ਕਰ ਲੈ ਮੇਰੇ ਨਾਲ?
ਤੇ ਮੈਂ ਗੱਲ ਕਰਨ ਤੇ ਦਿਆਂ ਵਾਂ, ਹੋਰ ਕੀ ਗੱਲ ਕਰਾਂ ਮੈਂ?
ਸਾਡੇ ਨਹੀਂ ਰਿਵਾਜ ਹੈਗਾ ਵੀ ਕੋਈ ਆਵੇ ਇੱਕ ਰਿਸ਼ਤੇਦਾਰ ਤੇ ਜਨਾਨੀਆਂ ਸਾਡੀਆਂ ਗਾੜੀ ਹੋ ਕੇ ਗੱਲ ਕਰਨ, ਇਹ ਤੁਹਾਡੇ 'ਚ ਹੋਊਗਾ।
ਵੇਖਿਆ ਮੈਂ ਤੁਹਾਡੇ ਜਿਹੜੇ ਰਿਵਾਜ ਆ ਸਾਰੇ ਵੇਖ ਲਏ ਮੈਂ ਤੁਹਾਡੇ ਰਿਵਾਜ। ਮੈਂ ਉਹ ਰਿਵਾਜ ਕਰਨਾ ਵੀ ਨਹੀਂ ਚਾਹੁੰਦਾ ਠੀਕ ਹੈ? ਉਹਨਾਂ ਰਿਵਾਜਾਂ ਚੋਂ ਮਹਾਂ ਹੀ ਨਿਕਲਿਆ ਮੈਂ ਕਿਤੇ ਬਾਹਰ।
ਪਤਾ ਹੈ ਸੋਨੂੰ ਭਾਜੀ ਜਿੱਦਣ ਮੇਰੇ ਪੈਸੇ ਮਾਰੇ ਸੀ ਨਾ ਇਹਨੇ ਤੇ ਮੈਂ ਤੁਹਾਡੇ ਘਰੇ ਜਾ ਕੇ ਰੋਣ ਡਈ ਸੀ। ਉਦਣ ਇਹਨੇ ਮੇਰੀ ਬੇਇੱਜ਼ਤੀ ਕੀਤੀ ਸੀ। ਤੁਹਾਂ ਇੱਕ ਵਾਰੀ ਨਹੀਂ ਕਿਹਾ ਕਿ ਭਾਬੀ ਮੈਂ ਬੈਠਾ ਵਾਂ ਮੈਂ ਦਊਂਗਾ। ਉਹ ਵੇਲਾ ਯਾਦ ਕਰਕੇ ਚੱਲੋ।
ਭਾਬੀ ਤੂੰ ਤੇ ਚੁੱਪ ਕਰਨਾ, ਪਹਿਲਾਂ ਕਿੱਡਾ ਵਧੀਆ ਰਹਿੰਦੇ ਹੁੰਦੇ ਸੀ, ਅਸੀਂ ਆਉਣੇ ਜਾਂਦੇ ਹਾਂ। ਰਾਣਾ ਭਾਈ ਵੀ ਠੀਕ ਸੀ, ਮੰਮੀ ਵੀ ਠੀਕ ਸੀ। ਜਿੱਦਣ ਦੀ ਤੂੰ ਵਿਆਹੀ ਆਈ ਨਾ ਘਰ, ਇਹ ਸਾਡੇ ਘਰ ਵੀ ਕਲੇਸ਼ ਪੈ ਜਾਂਦੀ ਤੇ ਤੁਹਾਡੇ ਘਰ ਤੇ ਪਈ ਰਹਿੰਦੀ ਹੈ ਨਾ।
ਸਾਰਾ ਸਿਆਪਾ ਹੀ ਇਹਦਾ ਹੈ।
ਆਹੋ।
ਅੱਛਾ ਸਿਆਪਾ ਇਹਦਾ ਹੀ ਆ। ਬੱਲੇ ਜਦੋਂ ਤੁਹਾਡੇ ਘਰੇ ਆਇਆ ਜਾਂ ਕਿੱਟੀਆਂ ਦੀ ਜਾਂਦੀ ਸੀ ਉਦੋਂ ਤਾਂ ਬੜੇ ਵਧੀਆ ਤੁਸੀਂ ਖੁਸ਼ ਹੋ ਹਨਾ ਵੀ ਇਹੋ ਹੀ ਇਹੋ ਹੀ ਕਰਦੇ ਹੋ।
ਉਦੋਂ ਦੇ ਕੇ ਆਉਣੀ ਸੀ ਨਾ ਉਦੋਂ ਰਣਜੀਤ ਦੇ ਕੇ ਆਉਣੀ ਸੀ।
ਉਦੋਂ ਤੇ ਵਿਮਲ ਤੇ ਵੀ ਨਹੀਂ ਜਾਣ ਦਿੰਦੀ ਤੂੰ। ਨਹੀਂ ਨਹੀਂ ਵਿਮਲ ਤੇ ਕਿਉਂ
ਹਾਂ।
ਬਸ ਭਾ- ਭਾਬੀ ਨੇ ਵਿੱਚ ਬੋਲਣਾ ਹੁੰਦਾ, ਬੋਲਣਾ ਹੁੰਦਾ, ਵਿੱਚ ਟੌਂਚ ਮਾਰਨੀ ਹੁੰਦੀ ਇਹਨੇ।
ਜਾਣਾ?
ਟੋਂਚਾ ਟਾਂਚਾ ਦਾ ਨਹੀਂ ਸਾਨੂੰ ਪਤਾ ਸਿੱਧੀ ਜੀ ਗੱਲ ਆ।
ਉਹ ਆਪ ਭਰਾ ਭਰਾ ਭੈਣ ਨੂੰ ਲੜ ਲੜਾਂਦੀ ਵੀ ਨਹੀਂ
ਭਾਈ ਤੁਸੀਂ ਗੱਲ ਕਰੋ ਜਿਹੜੀ ਕਰਨੀ ਆ।
ਮੈਂ ਗੱਲ ਕਰਨ ਤੇ ਦਿਆਂ ਵਾਂ,
ਨਾ ਲੜਾਂਦੀ ਵੀ ਹੋਏ।
ਆਹੋ ਉਹਨਾਂ ਦਾ ਕੋਈ ਮਤਲਬ ਨਹੀਂ ਗੱਲ ਕਰਨ ਦਾ।
ਸਿੱਧੀ ਜੀ ਗੱਲ ਆ। ਮਾਤਾ ਮੇਰੀ ਗੱਲ ਸੁਣ ਲੈ।
ਗੱਲ ਉਹਨਾਂ ਨੇ ਭਾਜੀ ਤੁਹਾਨੂੰ ਤੀਹ ਵਾਰ ਸਮਝਾਤੀ ਆ ਵੀ ਇੱਥੇ ਤੁਹਾਡੇ ਰਹਿਣ ਨੂੰ ਜਗ੍ਹਾ ਹੈ ਨਹੀਂ ਆ।
ਮੇਰੀ ਗੱਲ ਸਿੱਧੀ ਜੀ
ਚਾਹ ਪਾਣੀ ਪੀਣਾ ਤੇ ਦੱਸੋ ਮੈਂ ਬਣਾ ਕੇ ਲਿਆਵਾਂ। ਘਰ ਮੇਰਾ ਤੇ ਉਹਨਾਂ ਦਾ ਵੀ ਆ, ਕੱਲੀ ਮੰਮੀ ਮੰਮੀ ਦਾ ਘਰ ਨਹੀਂ ਜੇ।
ਅਸੀਂ ਆਪਣੇ ਮਾਂ ਦੇ ਹੱਥੋਂ ਚਾਹ ਪੀਣੀ ਆ ਤੇ ਉਹਦਾ ਘਰ ਹੈ ਜਿੰਨਾ ਚਿਰ ਮਰਜ਼ੀ ਰਹੀਏ ਨਾ ਰਹੀਏ ਸਾਡੀ ਮਰਜ਼ੀ ਆ ਇਹ ਤੁਹਾਡੀ ਨਹੀਂ ਚੱਲਣੀ। ਯਾਰ ਸਮਝਾਉਂਦਾ ਕਿਉਂ ਨਹੀਂ ਆਪਣੀ ਜਨਾਨੀ ਨੂੰ? ਫਿਰ ਬੋਲੀ ਜਾਂਦਾ ਵਿੱਚ।
ਸਮਝਾਉਣ ਤੇ ਦਿਆਂ ਵਾਂ ਵੀ ਨਹੀਂ ਰਹਿਣਾ ਇਹਨਾਂ ਨੇ ਇੱਥੇ।
ਰਹਿਣਾ ਨਹੀਂ ਇੱਥੇ ਤੂੰ ਵੀ ਉਹਦੇ ਮਗਰ
ਉਹ ਆਪ ਹੀ
ਨਿਕਲੋ ਹੁਣ ਇੱਥੇ।
ਲੱਗਾ ਵਾ। ਪਹਿਲਾਂ ਉਹ ਗੱਲ ਕਰਦੀ
ਉਹ ਆਪ ਹੀ ਮਗਰ ਲੱਗਾ ਹੈ।
ਉਹਦੇ ਨਹੀਂ ਉਹਦੇ ਮਗਰ ਨਹੀਂ ਲੱਗਾ ਮੈਂ ਆਪਣੇ ਸ- ਆਪਣੀ ਗੱਲ ਦੱਸਣ ਦਿਆਂ ਸਿੱਧੀ ਜੀ ਗੱਲ ਆ।
ਫੇਰ ਤੂੰ ਕਰਦਾ ਵਾ। ਉਹਦੇ ਮਗਰ ਲੱਗਾ ਵਾ। ਤੇਰਾ ਬੜਾ ਹਿਸਾਬ ਹੈ ਤੇਰੇ ਕੋਲ ਹਿਸਾਬ ਹੁੰਦਾ ਤੇ ਤੂੰ ਆਪ ਗੱਲ ਕਰਦਾ।
ਮੇਰੀ ਗੱਲ ਮੇਰੀ ਗੱਲ ਸੁਣੋ।
ਮੈਂ ਮੇਰੇ ਹਿਸਾਬ ਹੈ ਸਾਰਾ ਘਰ ਦਾ।
ਤੁਸੀਂ ਤਾਂ ਸਾਡੇ ਘਰ ਆਣ ਕੇ ਕੰਜਰਖਾਨਾ ਪਾਤਾ। ਅਸੀਂ ਆਪਣੇ ਘਰ ਮਾੜੀ ਚੰਗੀ ਖਾਈਏ ਤੁਹਾਨੂੰ ਸਭ ਕੁਝ ਦੇ ਲੈ ਕੇ ਅਸੀਂ ਫੇਰ ਵੀ ਆਖਣੇ ਚੱਲ ਦਿਹਾੜੀ ਤੇ ਚੱਲ ਜਾ ਕੰਪਨੀ ਰੋਟੀ ਖਾਈਏ। ਤੇ ਤੁਸੀਂ ਫੇਰ ਜੁੱਲੀ ਬਿਸਤਰਾ ਚੁੱਕ ਕੇ ਆ ਗਏ ਜੇ।
ਮੰਮੀ ਇਹਨਾਂ ਦਾ ਤੇ ਸਾਡਾ ਹੁਣ ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ ਜਿਹੜਾ ਅਸੀਂ ਇਹਨਾਂ ਨਾਲ ਲੜੀਏ ਆਏ ਕੀ ਕਰਨੇ ਹੁਣ।
ਨਹੀਂ ਭੈਣਾ ਜਾ ਤੈਨੂੰ ਉੱਥੇ ਮਹੀਨੇ ਦਾ ਸੌਦਾ ਪੱਤਾ ਪਾ ਦਿਆ ਕਰੂਗਾ।
ਆਹ ਦਿਨ ਸਾਡੇ ਤੇ ਵੀ ਆਏ ਸੀ ਉਦੋਂ ਬਾਂਹ ਫੜੀ ਸੀ ਇਹਨਾਂ ਦੋਵਾਂ ਜੀਆਂ ਨੇ।
ਅਸੀਂ ਆਪਣਾ ਮਾੜਾ ਚੰਗਾ ਗੁਜ਼ਾਰਾ ਕਰ ਲਾਂਗੇ ਤੈਨੂੰ ਉੱਥੇ ਦਿਆ ਕਰੂ ਪਰ ਇੱਥੇ ਰਹਿਣ ਵਾਲੀ ਗੱਲ ਨਹੀਂ ਹੋਏਗੀ।
ਜਿਹੜੀ 200 ਦੀ ਦਿਹਾੜੀ ਕਰਦਾ ਨਾ ਮੈਂ ਉਹ ਚ ਮੈਂ ਉਹਦਾ ਇਕੱਲਾ ਹੀ ਪਿਆ ਉਹਦਾ ਪਰਿਵਾਰ ਦਾ ਪੇਟ ਪਾਲ ਸਕਦਾ ਤੁਹਾਡਾ ਨਹੀਂ ਪਾਲ ਸਕਦਾ ਨਾ ਹੇਰਾ ਫੇਰੀ ਮੈਨੂੰ ਆਉਂਦੀਆਂ ਵਾ।
ਬੋਰੀ ਬਿਸਤਰਾ ਚੁੱਕ ਤੇ ਇੱਧਰ ਆ ਗਏ ਜੇ।
ਅਸੀਂ ਪਾਲ ਲਾਂਗੇ ਤੁਸੀਂ ਆਪਣੀ ਮਾਂ ਦੇ ਨਾਲ ਬਹਿਣਾ ਵਾ ਬਣਾਉਣਾ ਵਾ।
ਓਏ ਪਤਾ ਜਿਹੜੇ ਕੰਮ ਜਿਹੜੇ ਕੰਮ 'ਚ ਤੂੰ ਪਾਲਣਾ ਨਾ ਵੀਰ ਮੇਰਿਆ ਉਹ ਕੰਮ ਨਹੀਂ ਮੈਂ ਇੱਥੇ ਕਰਨ ਦੇਣੇ ਤੇ ਨਾ ਹੀ ਹੋਣੇ ਇੱਥੇ ਦੋ ਨੰਬਰ ਦੇ।
ਤੇ ਮੈਂ ਰਹਿਣਾ ਰਹਿ ਤੈਨੂੰ ਰਹਿ ਕੇ ਵਿਖਾਊਂਗਾ ਤੈਨੂੰ ਫਿਰ।
ਰਹਿ ਲਾ ਫਿਰ ਇੱਥੇ ਵੇਲੇ ਨੇ
ਆਹੋ।
ਨਾਲੇ ਪੁੱਤ ਨਾਲੇ ਪੁੱਤ ਜਦੋਂ ਜਵਾਈ ਤੇ ਧੀ ਆ ਜਾਣ ਫਿਰ ਸਰੀਕਾ ਬਣ ਜਾਂਦਾ ਵਾ।
ਮਾਤਾ।
ਮੈਂ ਸਰੀਕਾ ਨਹੀਂ ਬਣਾਉਣਾ।
ਕੋਈ ਗੱਲ ਨਹੀਂ ਮੰਮੀ ਸ਼ਰੀਕਾ ਦੀ।
ਸਾਨੂੰ ਬੜਾ ਤੁਸੀਂ ਚੱਟ ਲਿਆ ਬੜਾ ਖਾ ਲਿਆ ਤੇ ਸਾਡੇ ਕੋਲ ਹੋਰ ਹੁਣ ਇਹੋ ਜਿਹਾ ਕੁਝ ਨਹੀਂ ਹੈਗਾ ਜਿਹੜਾ ਅਸੀਂ ਤੁਹਾਨੂੰ ਦੇ ਦਈਏ। ਅਸੀਂ ਤੇ ਉਹਦੇ ਕੋਲ ਵਿਮਲ ਕੋ ਜਿਹੜੇ ਪੈਸੇ ਲਾਏ ਉਹ ਵੀ ਤੁਹਾਡੇ ਸਿਆਪਾ ਕਰ ਪਿੱਛੇ।
ਭਾਬੀ ਤੂੰ ਤੇ ਨਾ ਆਪ ਉਹਨਾਂ ਵਿੱਚ ਤੇ ਤੈਨੂੰ ਮੈਂ ਖਵਾਇਆ ਵੀ ਨਹੀਂ ਆ।
ਯਾਰ ਤੇਰਾ ਇੱਥੇ ਕੀ ਆ ਆਪਣੇ ਮੈਨੂੰ ਦੱਸ ਤੇਰਾ ਇੱਥੇ ਕੀ ਆ?
ਮੇਰਾ ਸਭ ਕੁਝ ਇੱਥੇ ਆ।
ਉਹ ਜਿਹਦਾ ਰਹਿ ਉਹ ਬੋਲਦੀ ਨਹੀਂ ਵਿੱਚ।
ਬੋਲਦੀ ਨਹੀਂ ਆ।
ਬੋਲ ਤੁਸੀਂ ਆਪਸ ਚ ਲੜ ਮਾਰ ਲਓ ਪਹਿਲੇ ਫੇਰ ਹੀ ਬੋਲਣਾ ਮੈਂ।
ਨਾਲੇ ਉਹਦਾ ਵੀ ਕੀ ਇੱਥੇ? ਬੋਲ ਕੀ ਬੋਲਣਾ ਚਾਹੁੰਦੀ ਤੂੰ ਬੋਲ ਬੋਲ ਲਾ।
ਉਹਨੂੰ ਬੋਲਣ ਜੋਗੇ ਛੱਡਿਆ ਤੁਸੀਂ?
ਮੈਂ ਤੁਹਾਡੇ ਕੋਲ ਰਾਸ਼ਨ ਦੀ ਭੁੱਖੀ ਨਹੀਂ ਹੈਗੀ ਕਿ ਮਹੀਨੇ ਬਾਅਦ ਰਾਸ਼ਨ ਪਾ ਦੋਗੇ।
ਕੀ ਚਾਹੀਦਾ ਫਿਰ ਤੈਨੂੰ?
ਹਾਂ ਮੈਨੂੰ ਹਿੱਸਾ ਚਾਹੀਦਾ ਮਕਾਨ ਚੋਂ ਬਸ।
ਗੱਲ ਇਹੋ ਹੀ ਹੈ ਨਾ ਵਿਚਲੀ।
ਆਹੋ।
ਅਜੇ ਤੇਰਾ ਹਿੱਸਾ ਨਹੀਂ ਪੂਰਾ ਆਇਆ।
ਫੇਰ ਨਹੀਂ ਮੈਂ ਇੱਥੇ ਰਹਿੰਦੀ ਮੈਨੂੰ ਮੇਰਾ ਹਿੱਸਾ ਦਿਓ ਤੇ ਮੈਂ ਜਾ।
ਹਿੱਸੇ ਜਗ੍ਹਾ ਛੱਡਿਆ ਕਿ ਤੁਹਾਡੇ ਕੋਲ?
ਹੁਣ ਤਾਂ ਭੈਣਾ ਸਾਡੇ ਪੱਲੇ ਵੀ ਨਹੀਂ ਕੱਖ ਰਿਹਾ ਰਜਿਸਟਰੀ ਵੀ ਤੂੰ ਰੱਖ ਲਈ।
ਸਭ ਕੁਛ ਹੈਗਾ ਹੈ ਕਿ ਰਜਿਸਟਰੀ ਛੁਡਵਾ ਲਾਂਗੇ ਫਿਰ ਹਿੱਸਾ ਦਿਓ ਤੁਸੀਂ ਸਾਨੂੰ ਸਾਡਾ।
ਬੜੇ ਤੇਰੇ ਕੋਲ ਨੋਟ ਆ ਨਾ ਰਜਿਸਟਰੀਆਂ ਸੁਣ ਉਦੋਂ ਪਹਿਲਾਂ ਦੇ ਦੇਣੀ ਪੈਸੇ ਸਾਡੀ ਨਾ ਜਾਂਦੀ।
ਆਹੋ। ਹਾਂ।
ਹੁਣ ਦੁਨੀਆ ਨੂੰ ਚੱਲਿਆ ਨਹੀਂ ਤੇਰਾ ਕੰਮ ਦੁਨੀਆ ਦੇ ਕਿਤੇ ਚੱਟਣ ਵਾਲਾ ਕੰਮ ਚੱਲਿਆ ਨਹੀਂ ਭਰਾ ਨੂੰ ਜੱਟ ਲਾ ਰਹਿੰਦਾ ਕੋਲ ਜ਼ਹਿਰ ਤੇਰੇ ਮਾਰਦੇ ਸਾਨੂੰ। ਛੱਡੀ ਨਾ ਕੋ ਸਾਡੇ ਲਈ ਪੱਲੇ।
ਮਾਰਨ ਦੀ ਲੋੜ ਨਹੀਂ ਪੈਣੀ ਮਾਰਨ ਦੀ ਲੋੜ ਨਹੀਂ ਹੈਗੀ ਮੈਨੂੰ ਤੂੰ ਮੇਰਾ ਹਿੱਸਾ ਦੇ। ਆਹੋ।
ਨਹੀਂ ਸਾਡੇ ਕੋ ਕਿੰਨਾ ਕੁ ਆ ਜਿਹੜਾ ਤੈਨੂੰ ਹਿੱਸਾ ਦੇ ਦਈਏ।
ਕਿਉਂ ਚੰਗਾ ਵਾਲਾ ਮਕਾਨ ਆਲੀਸ਼ਾਨ ਮਕਾਨ ਹੈ।
ਹਿੱਸਾ ਦੇਣ ਵਾਲੀ ਉਹ ਬੈਠੀ ਆ ਉਹਨੂੰ ਪੁੱਛ ਦਿੰਦੀ ਤੈਨੂੰ ਹਿੱਸਾ ਤੇ
ਆਹੋ ਦਊਗੀ ਦਊਗੀ ਕਿਉਂ ਨਹੀਂ ਲੈ ਲਾਂਗੇ ਉਹਦੇ ਕੋਲ।
ਲੈ ਲਾਂਗੇ ਲੈ ਲਾਂਗੇ ਭਾਈ ਲੈ ਲਾਂਗੇ ਅਸੀਂ ਕੋ ਆਹੋ ਤੁਸੀਂ
ਲੈ ਲਈ ਫਿਰ
ਮੇਰੀ ਸੁਣ ਭੈਣ ਗੱਲ ਰਹੀ ਹਿੱਸੇ ਦੀ।
ਨਾ ਐਵੇਂ ਚ
ਭੈਣਾ ਤੂੰ ਤਾਂ ਇੱਥੇ ਆਂਢ ਗੁਆਂਢ ਸਾਡੀ ਬੇਇੱਜ਼ਤੀ ਕਿੰਨਾ ਰੌਲਾ ਪੈਂਦਾ। ਹੁਣ ਮੈਂ ਨਿਕਲੀ ਬਾਹਰ ਲੋਕਾਂ ਪੁੱਛਣਾ ਕੀ ਰੌਲਾ ਪੈਂਦਾ। ਤੁਹਾਡੀ ਕੁੜੀ ਤੇ ਜਵਾਈ ਇੱਥੇ ਆ ਗਿਆ। ਭੈਣਾ ਸਾਨੂੰ ਤੇ ਨੱਕ ਦੇਣ ਜੋਗੇ ਨਹੀਂ ਤੂੰ ਛੱਡਿਆ। ਜਾ ਭੈਣ ਜੁੱਲੀ ਬਿਸਤਰਾ ਚੁੱਕ ਤੇ ਜਾ ਕਰ ਨੂੰ ਸਾਡੇ ਘਰ ਨਾ ਲੜਾਈ ਪਾ।
ਆ ਰਹਿੰਦੀ ਖੁੰਦੀ ਬੇਇੱਜ਼ਤੀ ਆ ਵੀ ਕਰਾ ਦੋ ਕਿ ਦੋਵੇਂ ਜੀ ਇੱਥੇ ਰਹਿਣ ਆ ਗਏ ਜੇ ਤੇ ਘਰ ਨਲਾਮ ਹੋ ਗਿਆ ਤੁਹਾਡਾ।
ਸਾਨੂੰ ਕੋਈ ਰਹਿਣ ਦਾ ਸ਼ੌਂਕ ਨਹੀਂ ਗਿਆ ਤੇਰੀਆਂ ਗੱਲਾਂ ਸੁਣਨ ਦਾ ਸ਼ੌਂਕ ਨਹੀਂ ਸਾਡਾ ਹਿੱਸਾ ਧਰੋ ਤੇ ਆਪਾਂ ਜਾਈਏ।
ਭਾਬੀ ਲੋਕਾਂ ਨੇ ਪਤਾ ਨਹੀਂ ਕਹਿਣਾ ਕਿ ਨਹੀਂ ਕਹਿਣਾ ਤੂੰ ਏਦਾਂ ਲੋਕਾਂ ਨੂੰ ਦੱਸ ਦੇਣਾ ਜਾਂ ਕੋਠੇ ਚੜ ਕੇ ਕਹਿ ਦੋ ਫਿਰ।
ਆਹੋ। ਇਹ ਜਾ ਜਾ ਕੇ ਗੱਲਾਂ ਕਰਦੀ।
ਆਹੋ ਅਖਬਾਰ 'ਚ ਵੀ ਅਸੀਂ ਫੜਾ ਕੇ ਆਏ ਨਾ।
ਆਹੋ ਲਾਗੇ ਬੰਨੇ ਕਿਸੇ ਦਾ ਕੋਈ ਆਇਆ ਹੁੰਦਾ ਤੇ।
ਦੱਸੋ ਮੰਮੀ ਪਕਾਓ ਗੱਲ।
ਅਖਬਾਰ ਵੀ ਉਹ ਬਣਾ ਕੇ ਆਈ ਲਿਖ ਕੇ ਆਈ ਨਾ ਸਾਰੀ ਖਬਰ ਤੁਹਾਡੀ।
ਇੱਕ ਮਿੰਟ ਰਣਜੀਤ ਮੰਮੀ ਨੂੰ ਪੁੱਛੋ। ਮੇਰੀ ਗੱਲ ਸੁਣੋ ਇਹ ਗੱਲ ਤੁਹਾਡੇ ਤੇ ਨਿਬੜਨੀ ਆ। ਤੁਸੀਂ ਦੇਣਾ ਚਾਹੁੰਦੇ ਜੇ ਕੁੜੀ ਨੂੰ ਹਿੱਸਾ ਆ ਘਰ ਚੋਂ? ਬੋਲੋ।
ਉਹ ਮੰਮੀ ਨੇ ਕੀ ਦੱਸਣਾ ਵਾ?
ਹੁਣ ਪੁੱਤ ਮੈਂ।
ਮੈਂ ਦੱਸਦਾ ਵਾ ਚੱਲ ਗੁਰਪ੍ਰੀਤ ਦੱਸ ਸਾਹਮਣੇ ਕਮਰੇ 'ਚ। ਚੱਲ ਇਧਰੋਂ।
ਉਹ ਮੇਰੀ ਗੱਲ ਸੁਣ ਕਿਹੜੇ ਕਿਹੜੇ ਕਮਰੇ 'ਚ ਆ? ਕਿੱਧਰ?
ਤੂੰ ਇੱਟ ਲਾਈ ਹੈ ਕਮਰੇ 'ਚ? ਸਾਡੇ ਆਪਣੇ ਕਮਰੇ ਆ।
ਦਿਮਾਗ ਖਰਾਬ।